ਆਹ ਟੋਆ ਉਸੇ ਕਰਕੇ ਪਟਾਇਆ ਬਾਈ?
ਹਾਂ, ਕੱਲ੍ਹ ਪਟਾਇਆ ਜੀ ਇਹਨਾਂ JCB ਨਾਲ।
ਠੀਕ ਹੈ।
ਹਾਂ ਜੀ।
ਤੇ ਬਾਈ ਹੋਰਾਂ ਨੇ ਤੁਸੀਂ ਐਂ ਲਾ ਲਓ ਵੀ ਕਿਤੇ ਨਾ ਕਿਤੇ ਜਿਵੇਂ ਮਨ ਦੇ ਵਿੱਚ ਹੁੰਦਾ ਵੀ ਜਾਂ ਤਾਂ ਇਹਦੇ ਵਿੱਚ ਡਿੱਗੂ ਬਾਈ ਕੋਈ, ਸ਼ਿਕਾਰ ਸਕੂਰ ਡੇਗਣਗੇ ਹਨਾ।
ਹਾਂਜੀ ਹਾਂ।
ਵੀ ਉਸ ਹਿਸਾਬ ਤੇ ਉਹ ਕਰਨਗੇ। ਤੇ ਤੁਸੀਂ ਦੇਖ ਸਕਦੇ ਹੋ ਬਾਈ, ਜਿਹੜੇ ਵੀਰ ਹੋਰਾਂ ਨੂੰ ਉਰੇ ਪੱਕਾ ਹੋਇਆ ਗਾ ਵੀ ਉਰੇ ਗੇੜੇ ਗੂੜੇ ਦਿੱਤੇ ਪਏ ਨੇਗੇ। ਤੇ ਬਾਈ ਹਾਂਜੀ ਭਰਾਵੋ, ਆਹ ਜਿਹੜਾ ਰਾਹ ਗਾ ਬਾਈ, ਇਹ ਬਹਾਦਰਪੁਰ ਪਿੰਡ ਤੋਂ ਬਡਰੁੱਖਿਆਂ ਨੂੰ ਰਾਹ ਜਾਂਦਾ ਤੇ ਇਹਨੂੰ ਮੱਟ ਵਾਲਾ ਰਾਹ ਵੀ ਕਹਿੰਦੇ ਹੈਗੇ। ਇਹਦੇ ਨਾਲ ਨਾ ਆਹ ਇੱਕ ਡਰੇਨ ਆ ਗਈ ਤੇ ਇਹ ਡਰੇਨ ਦੇ ਕੋਲੇ 3-4 ਦਿਨ ਪਹਿਲਾਂ ਮੈਨੂੰ ਬੰਦਿਆਂ ਨੇ ਵੀਡੀਓ ਭੇਜੀ ਸੀਗੀ, ਉਦੋਂ ਜਦੋਂ ਮੈਂ ਹਜ਼ੂਰ ਸਾਹਿਬ ਗਿਆ ਹੋਇਆ ਸੀਗਾ। ਤੇ ਇਹਦੇ ਨਾਲ ਭਈਆਂ ਨੇ ਉਰੇ ਮੰਨ ਲਓ ਵੀ ਖਾਲ ਖੂਲ ਬਣਾਇਆਗਾ ਜਾਂ ਕਹਿੰਦੇ ਪੈਪ ਪੂਪ ਦੱਬੇ ਆਗੇ। ਉਹ ਜਿਹੜੇ ਭਈਏ ਇੱਥੇ ਕੰਮ ਕਰ ਰਹੇ ਸੀਗੇ, ਉਹ ਜਦੋਂ ਸਵੇਰੇ ਜੰਗਲ ਪਾਣੀ ਨੂੰ ਗਏ ਸੀ ਨਾ, ਤਾਂ ਉਹਨਾਂ ਨੇ ਇੱਥੇ ਡਰੇਨ ਦੇ ਕੋਲੇ ਦੇਖਿਆ ਤੇ ਉਹਨਾਂ ਨੇ ਬਾਅਦ ਚ ਫਿਰ ਲੋਕਾਂ ਨੂੰ ਦੱਸਿਆ, ਜਿਹੜੇ ਬੰਦੇ ਦੇ ਖੇਤ ਰਹਿੰਦੇ ਸੀ, ਕਹਿੰਦੇ ਸਰਦਾਰ ਜੀ ਵੀ ਉਰੇ ਅਸੀਂ ਕੋਈ ਜਾਨਵਰ ਦੇਖਿਆਗਾ ਵੀ ਐਂ ਕਰਕੇ ਵੀ ਬਹੁਤ ਲੰਬਾ ਸੀਗਾ, ਵੀ ਲੰਬੀ ਪੂਛ ਸੀਗੀ ਤੇ ਵੀ ਸਾਡੇ ਕਣੀ ਉਹਦੀ ਪਿੱਠ ਤੀ। ਭਈਆ ਇੱਥੇ ਆਹ ਡਰੇਨ ਦੇ ਲਵੇ ਭਰਾਵੋ ਜੰਗਲ ਪਾਣੀ ਬੈਠਾ ਸੀਗਾ। ਇੱਧਰ ਨੂੰ ਤੁਹਾਨੂੰ ਦਿਖਾਉਣੇ ਆ ਕਿ ਮੈਂ ਉਰੇ ਡਰੇਨ ਦੇ ਕੋਲੇ ਰੋਕ ਕੇ ਨਾ ਗੱਡੀ ਇੱਥੇ ਬਣਾਉਣਾ ਵੀਡੀਓ ਤੇ ਨਾਲ ਹੀ ਤੁਹਾਨੂੰ ਦਿਖਾਉਣਾ ਵੀ ਆਹ ਡਰੇਨ ਆ ਗਈ ਸਾਰੀ। ਇੱਥੇ ਰੋਕ ਲਈ ਆਪਾਂ ਇੱਕ ਮਿੰਟ। ਤੇ ਉਸ ਤੋਂ ਬਾਅਦ ਜਿਹੜੇ ਵੀਰ ਨੇ ਵੀਡੀਓ ਬਣਾਈ ਆ, ਉਹਨੇ ਵੀ ਇੱਥੋਂ ਬਣਾਈ ਵੀ ਹੈਗੀ ਆਹ ਰਸਤੇ ਤੋਂ। ਤੇ ਆਪਾਂ ਰੋਕ ਲਈਏ ਤੇ ਉਤਰ ਜਾਈਏ ਬਾਹਰ। ਆਹ ਡਰੇਨ ਦੇ ਕੋਲੇ ਬਾਈ ਤੇ ਇਹਦੇ ਕੋਲੇ ਉਹ ਆ, ਆਹ ਰਾਹ ਜਾਂਦਾਗਾ। ਤੇ ਇੱਥੇ ਉਦੋਂ ਬੰਦੇ ਨੇ ਆਹ ਉਰੇ ਖੜੇ ਨੇ ਕਿਤੇ ਨੇ ਬਣਾਈ ਤੇ ਜਿਵੇਂ ਆਹ ਡਰੇਨ ਆ, ਤੁਹਾਨੂੰ ਪਤਾ ਹੋ ਧੁਰ ਤੱਕ ਜਾਂਦਾ ਹਨਾ, ਤੇ ਆਲੇ ਦੁਆਲੇ ਸਾਰੇ ਇਹਦੇ ਦਰਖਤ ਹੀ ਦਰਖਤ ਨੇਗੇ ਤੇ ਪੂਰਾ ਜਿਹੜਾ ਲਾ ਲਓ ਵੀ ਇੱਥੇ ਸੁੰਨਾ ਰਾਹ ਗਾ। ਤੇ ਇੱਧਰ ਨੂੰ ਉਹਨੇ ਜਾਣ ਆਉਣ ਵਾਲਿਆਂ ਨੂੰ ਵੀ ਦੱਸਿਆ ਸੀ, ਜਿਵੇਂ ਜਿਹੜੇ ਉਹ ਵੀਰ ਖੜੇ ਨੇਗੇ ਉਹਨਾਂ ਨੂੰ ਵੀ ਮੈਂ ਦੱਸ ਕੇ ਆਇਆਗਾ, ਜਿਹੜੇ ਉਹ ਕੰਮ ਕਰਦੇ ਨੇ, ਉਹ ਕਹਿੰਦੇ ਦੇਖੀ ਅਸੀਂ ਵੀਡੀਓ ਵੀ ਨੈੱਟ ਤੇ ਪਾਈ ਵੀ ਤੀ। ਆਹ ਜਮਾਂ ਨਾਲ ਇੱਥੇ ਪਿੰਡ ਰਹਿ ਗਿਆ ਬਹਾਦਰਪੁਰ ਤੇ ਇਧਰਲੇ ਪਾਸੇ ਕਿਤੇ ਜਿਵੇਂ ਆਹ ਤੁਸੀਂ ਲਾ ਲਓ ਵੀ ਆਹ ਖਾਲ ਖੂਲ ਜਿਹਾ ਬਣਿਆ ਹੋਇਆ, ਐਂ ਉਧਰਲੇ ਪਾਸੇ ਮੈਨੂੰ ਲੱਗਦਾ ਖਾਲ ਬਣੇ ਸੀਗੇ। ਤੇ ਇੱਧਰ ਵੀ ਨਾਲਾ ਆ ਗਿਆ ਤੇ ਸਾਰਾ ਉਹ ਆ। ਤੇ ਇੱਥੇ ਇੱਕ ਉਹਨੇ ਕਿਹਾ ਸੀ, ਕਹਿੰਦਾ ਬਹਾਦਰਪੁਰ ਪਿੰਡ ਦੇ ਵਿੱਚ ਦੀਦਾਰ ਗੜੀਆਂ ਦੇ ਕੋਠੇ ਨੇਗੇ ਤੇ ਵੀ ਉਹਨਾਂ ਦੇ ਕੋਠਿਆਂ ਦੇ ਕੋਲੇ ਬੰਦਿਆਂ ਨੇ ਪੈੜਾਂ ਪੂੜਾਂ ਵੀ ਦੇਖੀਆਂ। ਚਾਹੇ ਜਿਹੜੇ ਬੰਦਿਆਂ ਦੇ ਬਹਾਦਰਪੁਰ ਦੇ ਵਿੱਚ ਖੇਤ ਆ ਜਾਂਦੇ ਹੈਗੇ, ਉਹ ਇਹਨਾਂ ਨੂੰ ਫੋਨ ਕਰਕੇ ਵੀ ਬਕਾਇਦਾ ਤੁਸੀਂ ਪਤਾ ਕਰ ਸਕਦੇ ਹੋਗੇ ਵੀ ਇੱਥੇ ਕਿਤੇ ਨਾ ਕਿਤੇ ਕੋਈ ਜਿਹੜਾ ਜਾਨਵਰ ਹੈਗਾ, ਉਹ ਆ ਪਿੰਡਾਂ ਦੇ ਵਿੱਚ ਭਰਾਵੋ ਦੇਖਿਆ ਗਿਆ। ਤੇ ਫਿਰ ਵੀ ਆਪਦਾ ਸਾਡਾ ਵੀਡੀਓ ਪਾਉਣ ਦਾ ਮਕਸਦ ਇਹ ਆ ਵੀ ਫਿਰ ਵੀ ਜਿਹੜੇ ਵੀਰ ਹੈਗੇ ਬਾਈ ਆਪਦਾ ਬਚਾਅ ਰੱਖਿਓ। ਬਾਕੀ ਮੈਂ ਉਹ ਘਰਾਂ ਵਾਲੇ ਵੀਰਾਂ ਕੋਲੇ ਜਾ ਕੇ ਦੇਖਦਾ ਜੇ ਕੋਈ ਆਪਾਂ ਨੂੰ ਪਤਾ ਲੱਗ ਸਕੇ। ਇੱਥੋਂ ਬਾਈ ਆਪਾਂ ਗੱਡੀ ਲੈ ਆਏ ਦੁਬਾਰੇ। ਕਹਿੰਦੇ ਇੱਥੋਂ ਜਿਹੜਾ ਭੰਮਾਬੱਦੀ ਵਾਲਾ ਰਾਹ ਹੈਗਾ ਬਹਾਦਰਪੁਰ ਤੋਂ, ਉੱਥੋਂ ਕਹਿੰਦੇ ਵੀ ਉਧਰ ਨੂੰ ਜਿਹੜਾ ਹੈਗਾ ਦੇਖਿਆ ਗਿਆ ਵੀ ਉਹ ਦੀਦਾਰ ਗੜੀਆਂ ਦੇ ਘਰ ਵੱਜਦੇ ਆਗੇ ਇੱਥੇ। ਤੇ ਉੱਥੇ ਜਾਂਦੇ ਆਗੇ ਆਪਾਂ ਦੁਬਾਰੇ, ਪਿੰਡ ਵਾਲੀ ਸਾਈਡ ਲੈ ਆਏ ਗੱਡੀ ਤੇ ਇੱਥੋਂ ਜਾਂਦੇ ਆ ਬਾਈ, ਉਹ ਬੰਦਿਆਂ ਕੋਲੇ ਜਾ ਕੇ ਗੱਲਬਾਤ ਕਰਦੇ ਆ। ਆਹ ਵੀ ਤੁਹਾਨੂੰ ਦਿਖਾ ਦਿੰਦੇ ਆ, ਬਹੁਤੇ ਬੰਦਿਆਂ ਨੂੰ ਨਹੀਂ ਉਹ ਹੁੰਦਾ। ਤੇ ਤੁਸੀਂ ਦੇਖੋ, ਪੁਰਸ਼ ਜਿਮ, ਸਮੂਹ ਗ੍ਰਾਮ ਪੰਚਾਇਤ ਪਿੰਡ ਬਹਾਦਰਪੁਰ।
ਤੇ ਇਹ ਪਿੰਡ ਦੇ ਵਿੱਚ ਬਾਈ ਉਦਣ ਮੈਂ ਹਜੂਰ ਸਾਹਿਬ ਗਿਆ ਵਾ ਸੀ, ਬੰਦਿਆਂ ਨੇ ਵੀਡੀਓ ਭੇਜੀ ਸਪੈਸ਼ਲ, ਤੇ ਮੈਂ ਕਿਹਾ ਬਾਈ ਹੁਣ ਤਾਂ ਮੈਂ ਉਧਰ ਆ, ਵੀ ਜਦੋਂ ਆਇਆ ਫੇਰ ਜ਼ਰੂਰ ਗੇੜਾ ਮਾਰੂੰਗਾ। ਹੁਣ ਵੀ ਬਸ ਮੈਂ ਅੱਜ ਤੜਕੇ ਕਰਕੇ ਬੰਦੇ ਨਾਲ ਗੱਲ, ਉਹ ਮੈਨੂੰ ਕਹਿੰਦੇ ਆ ਜਾਓ ਬਾਈ ਵੀ ਤੁਸੀਂ ਇੱਥੇ ਵੀ ਜਿਵੇਂ ਪੈੜਾਂ ਪੂੜਾਂ ਨੇ ਜਾਂ ਜਿਵੇਂ ਘਰਾਂ ਦੇ ਕੈਮਰੇ ਲੱਗੇ ਹੋਏ ਨੇਗੇ ਹਨਾ, ਤੇ ਵੈਸੇ ਕੈਮਰੇ ਦੇ ਵਿੱਚ ਆਇਆ ਜਾਂ ਨਹੀਂ ਆਇਆ ਉਹ ਆਪਾਂ ਘਰ ਵਾਲਿਆਂ ਨੂੰ, ਉਹਨਾਂ ਨੂੰ, ਬਾਈ ਹੋਰਾਂ ਨੂੰ ਜਾ ਕੇ ਪੁੱਛਦੇ ਆਂਗੇ ਜਿਨ੍ਹਾਂ ਦੇ ਖੇਤ ਨੇਗੇ ਇੱਧਰ, ਤੇ ਬਾਕੀ ਕੀ ਰਿਪੋਰਟ ਆ ਗਈ ਤੁਹਾਨੂੰ ਕੱਲੀ ਕੱਲੀ ਅਪਡੇਟ ਦੇਵਾਂਗੇ। ਤੇ ਵੈਸੇ ਵੀ ਮੰਨ ਲਓ ਵੀ ਬਹੁਤੇ ਬੰਦੇ ਵਿੱਚ ਭਰਾਵੋ ਮਖੌਲ ਮੰਨਣ ਲੱਗ ਜਾਂਦੇ ਹੁੰਦੇ ਆਪਣੇ ਪਿੰਡਾਂ ਦੇ ਵਿੱਚ, ਇਹੀ ਆਪਣੀ ਗਲਤ ਗੱਲ ਆ ਗਈ। ਤੇ ਜਦੋਂ ਫਿਰ ਕਿਤੇ ਕੋਈ ਖਤਰਨਾਕ ਆਪਾਂ ਕਹਿ ਦਈਏ ਵੀ ਵਰਤਾਰਾ ਵਾਪਰ ਜਾਂਦਾ, ਫਿਰ ਆਪਾਂ ਸਾਰੇ ਗੱਲ ਤੇ ਪਛਤਾਉਣੇ ਆਗੇ। ਹੁਣ ਵੀ ਇਹਦਾ ਕੀ ਆ, ਕੋਈ ਖਤਰਨਾਕ ਕਾਂਡ ਨਾ ਕਰਨ ਪਿੱਛੇ ਕਾਰਨ ਕੀ ਆ ਬਾਈ, ਇਹਦੇ ਕੋਲੇ ਬੱਚਾ ਛੋਟਾ ਜਿਹਾ, ਇਹ ਆਪਦੇ ਆਪਾਂ ਕਹਿ ਲਓ ਵੀ ਬੱਚੇ ਨੂੰ ਹੀ ਸਾਂਭਦੀ ਫਿਰਦੀ ਆਗੀ, ਚਾਹੇ ਫਿਰਦਾਗਾ ਵੀ ਇਹਨੇ ਆਪਦਾ ਬੱਚੇ ਕਰਕੇ ਨਹੀਂ ਕਿਤੇ ਇਹਨੂੰ ਛੱਡ ਕੇ ਗਈ ਹੈਗੀ ਦੂਰ, ਨਹੀਂ ਤਾਂ ਫਿਰ ਚਾਹੇ ਸ਼ੇਰਨੀ ਦੀ ਚਾਹੇ ਸ਼ੇਰ ਆ, ਇਹਨੇ ਕਿਤੇ ਨਾ ਕਿਤੇ ਹਮਲਾ ਕਰਨਾ ਸੀਗਾ ਕਿਸੇ ਨਾ ਕਿਸੇ ਇਨਸਾਨ ਤੇ ਜਾਂ ਕਿਸੇ ਵੱਡੇ ਜਾਨਵਰ ਤੇ। ਹੁਣ ਬਸ ਇਹਦਾ ਬੱਚਾ ਛੋਟਾ, ਇਹ ਆਪਦੇ ਬੱਚੇ ਨੂੰ ਜਿਹੜਾ ਹੈਗਾ ਲੁਕਾਉਂਦੀ ਫਿਰਦੀ ਹੈ। ਆ ਇੱਥੇ ਬਾਈ ਮੈਨੂੰ ਆਹ ਵੀਰ ਮਿਲ ਗਿਆ, ਬਾਈ ਦਾ ਨਾਂ ਹੈਗਾ ਜੱਗਾ, ਤੇ ਬਾਈ ਦਾ ਆਪਾਂ ਬਹੁਤ ਧੰਨਵਾਦ ਕਰਦੇ ਆਂ। ਬਾਈ ਝੋਨੇ ਦੇ ਵਿੱਚ ਕੁਝ ਕੱਖ ਕੁੱਖ ਜੇ ਫੜੀ ਜਾਂਦਾ ਸੀ, ਫਿਰ ਵੀ ਆਪਣੇ ਨਾਲ ਬੈਠਿਆ। ਤੇ ਬਾਈ ਤੁਸੀਂ ਵੈਸੇ ਗੱਲ ਸੁਣੀ ਹੋਊਗੀ ਕਿੰਨੇ, ਮੰਨ ਲਓ ਵੀ ਗੱਲ ਤਾਂ ਤੁਸੀਂ ਵੀ ਸੁਣੀ ਤੀ ਵੀ ਵੀਡੀਓ ਵਗੈਰਾ ਪਾਈ ਤੀ?
ਵੀਡੀਓ ਪਾਈ ਸੀ ਚਾਚਾ ਜੀ ਨੇ ਆਪਣੇ ਉਹ।
ਠੀਕ ਹੈ।
3-4 ਕੁ ਦਿਨ ਹੋ ਗਏ ਉਹਨਾਂ ਨੂੰ ਵੀਡੀਓ ਪਾਈ ਨੂੰ।
ਤੇ ਜਿਹੜੇ ਭਈਆਂ ਨੇ ਦੇਖਿਆ ਸੀਗਾ ਹਨਾ?
ਹਾਂਜੀ ਹਾਂ।
ਤੇ ਕੀ ਕੰਮ ਕਰਦੇ ਸੀ ਭਈਏ ਤੁਹਾਡੇ ਇੱਧਰ, ਖਾਲ ਖੂਲ ਬਣਾਉਂਦੇ ਸੀ?
ਉਹ ਜੀਰੀ ਲਾ ਰਹੇ ਸੀਗੇ।
ਅੱਛਾ।
ਕੁਛ ਉਧਰ ਉਹ ਭਈਏ ਸੀ, ਖਾਲ ਬਣ ਰਿਹਾ ਸੀ ਆਪਣਾ ਨਹਿਰੀ ਖਾਲ।
ਠੀਕ ਹੈ।
ਉਹਨਾਂ ਨੇ ਵੀ ਦੇਖਿਆ ਸੀ।
ਜਿਹੜੇ ਨਹਿਰੀ ਖਾਲ ਵਾਲੇ ਭਈਆਂ ਨੇ ਮੰਨ ਲਾ ਦੇਖਿਆ।
ਹਾਂਜੀ ਹਾਂ।
ਉਹ ਤਾਂ ਕਹਿੰਦੇ ਵੀ ਉਹਦੇ ਕਨੀ ਪਿੱਠ ਤੀ ਉਹਦੇ ਕਨੀ ਹਨਾ?
ਹਾਂ।
ਕਹਿੰਦੇ ਭਈਏ ਰਾਤ ਨੂੰ ਫਿਰ ਆਪਦਾ ਕੋਠਾ ਕੂਠਾ ਸਾਰਾ ਲਾ ਕੇ ਜਮਾ ਪੈਂਦੇ ਰਹੇ ਨੇਗੇ।
ਹਾਂਜੀ ਹਾਂ, ਤੇ ਉੱਥੇ ਪੈਂਦੇ ਰਹੇ ਨੇ ਬਸ। ਉੱਥੋਂ ਆਏ ਇੱਧਰ ਸਾਡੇ ਪਿੰਡੋਂ ਚਾਚਾ ਜੀ ਲੱਗਦੇ ਨੇ ਉਹ।
ਠੀਕ ਹੈ ਬਾਈ।
ਇਹਨਾਂ ਦੀ ਮੋਟਰ ਤੇ ਵੀ ਗੇੜੇ ਗੂੜੇ ਕੱਢ ਕੇ ਗਿਆ ਗਾ।
ਉੱਥੇ ਵੀ ਕੱਢ ਕੇ ਗਿਆ?
ਹਾਂਜੀ ਹਾਂ।
ਤੇ ਚਲੋ ਆਪਾਂ ਪੈੜਾਂ ਦੇ ਨਿਸ਼ਾਨ ਨਿਸ਼ੂਨ ਦੇਖਦੇ ਆਂਗੇ। ਤੇ ਵੈਸੇ ਤਾਂ ਗੱਲ ਨੂੰ 2-3 ਦਿਨਾਂ ਵਾਂਗੂ ਹੋ ਗਿਆ, ਤੇ ਕਿਉਂ ਮੈਂ ਹਜੂਰ ਸਾਹਿਬ ਗਿਆ ਕਰਕੇ। ਬਾਈ ਤੁਸੀਂ ਵੀਡੀਓ ਦੇਖਦੇ ਹੁੰਦੇ ਹੋ ਆਪਣੀਆਂ?
ਹਾਂ ਬਾਈ, ਦੇਖਦੇ ਹੁੰਦੇ।
ਹਜੂਰ ਸਾਹਿਬ ਵਾਲੀਆਂ ਵੀ ਦੇਖੀਆਂ ਹੋਣਗੀਆਂ ਫਿਰ?
ਦੇਖੀਆਂ ਨੇ।
ਧੰਨਵਾਦ ਬਾਈ, ਮਿਹਰਬਾਨੀ, thank you. ਤੇ ਆਜੋ ਭਰਾਵੋ, ਆਪਾਂ ਤੁਹਾਨੂੰ ਬਾਈ ਅੱਗੇ ਦੀ ਅਪਡੇਟ ਦਿੰਦੇ ਆ ਵੀ ਅੱਗੇ ਕੀ ਮਾਹੌਲ ਆ ਉੱਥੇ। ਉਹ ਭਰਾਵੋ, ਆਪਾਂ ਬਾਈ ਉਰੇ ਪਹੁੰਚ ਚੁੱਕੇ ਆਂਗੇ ਤੇ ਉਰੇ ਤੁਹਾਨੂੰ ਦਿਖਾਉਣੇ ਆ ਬਾਈ ਨੇ ਵੀ ਜਿਹੜੇ ਬਈਆਂ ਨੇ ਦੇਖਿਆ ਸੀ ਕਿਹੜੇ ਟੋਏ ਉੱਥੇ ਦੇਖੇ। ਆ ਟੋਆ ਉਸੇ ਕਰਕੇ ਪਟਾਇਆ ਬਾਈ?
ਹਾਂ, ਕੱਲ੍ਹ ਪਟਾਇਆ ਜੀ ਨਾ JCB ਨਾਲ।
ਠੀਕ ਹੈ।
ਹਾਂ ਜੀ।
ਤੇ ਬਾਈ ਹੋਰਾਂ ਨੇ ਤੁਸੀਂ ਐਂ ਲਾ ਲਓ ਵੀ ਕਿਤੇ ਨਾ ਕਿਤੇ ਜਿਵੇਂ ਮਨ ਦੇ ਵਿੱਚ ਹੁੰਦਾ ਵੀ ਜਾਂ ਤਾਂ ਇਹਦੇ ਵਿੱਚ ਡਿੱਗੂ ਬਾਈ ਕੋਈ ਸ਼ਿਕਾਰ ਸਕੂਰ ਡਿੱਗਣਗੇ ਹਨਾ, ਵੀ ਉਸ ਹਿਸਾਬ ਤੇ ਉਹ ਕਰਨਗੇ।
ਹਾਂਜੀ ਹਾਂ।
ਤੇ ਤੁਸੀਂ ਦੇਖ ਸਕਦੇ ਹੋ ਬਾਈ ਜਿਹੜੇ ਵੀਰ ਹੋਰਾਂ ਨੂੰ ਉਰੇ ਪੱਕਾ ਹੋਇਆ ਕਿ ਵੀ ਉਰੇ ਗੇੜੇ ਗੂੜੇ ਦਿੱਤੇ ਪਏ ਨੇਗੇ। ਤੇ ਬਾਈ ਇਹ ਕਿਹੜੇ ਕੋਠੇ ਰਹਿੰਦੇ ਸੀ ਬਾਈ?
ਉਹ ਉੱਥੇ ਰਹਿੰਦੇ ਹੁੰਦੇ ਸੀ।
ਉਹ ਜਿਹੜਾ ਦਰਖਤ ਵਾਲਾ ਕੋਠਾ ਹੈ?
ਇੱਕ ਜਾਂ ਉੱਥੇ ਵੀ ਰਹਿੰਦੇ ਹੁੰਦੇ ਸੀਗੇ ਜੀ।
ਉਧਰ ਕਿਹੜਾ, ਜਿਹੜੀ ਉਹ ਲਾਈਟ ਜਿਹੀ ਚੱਲਦੀ ਇੱਥੇ?
ਹੈ ਜੀ।
ਉਹ ਸਾਹਮਣੇ ਟਰਾਂਸਫਾਰਮਰ ਕੋਲੇ ਕੋਠਾ ਜਿਹੜਾ?
ਉਹ ਸੀ, ਉਹ ਘਰ ਨਹੀਂ ਜਗ੍ਹਾ।
ਇੱਕ ਮਿੰਟ, ਇੱਕ ਮਿੰਟ। ਹਾਂ, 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 ਘਰ ਪਏ ਹੋਏ ਨੇ।
ਹੁੰਦਾ ਸੀ ਜੀ, ਉੱਥੇ ਬੈਠਦੇ ਹੁੰਦੇ ਸੀ ਮਤਲਬ।
ਠੀਕ ਹੈ।
ਹਾਂਜੀ।
ਤੇ ਰਾਤ ਨੂੰ ਬਈ ਇਹ ਫਿਰ ਇੱਥੇ ਰਹਿੰਦੇ ਹੁੰਦੇ ਸੀ ਇਹ ਚ?
ਉਰੇ ਵੀ ਰਹਿੰਦੇ ਹੁੰਦੇ ਸੀ ਜੀ, ਉੱਥੇ ਵੀ ਰਹਿੰਦੇ ਹੁੰਦੇ ਸੀ।
ਠੀਕ ਹੈ।
ਪਹਿਲਾਂ ਉਹ ਖਾਲ ਬਣਨ ਲੱਗਿਆ, ਚੱਲ ਉਰੇ ਰਹਿੰਦੇ ਸੀ।
ਅੱਛਾ।
ਫਿਰ ਉਹ ਉੱਥੇ ਰਹਿਣ ਲੱਗ ਗਏ ਜੀ।
ਉੱਥੋਂ ਫਿਰ ਉਧਰ ਵਗ ਗਏ?
ਹਾਂਜੀ, ਹਾਂ।
ਠੀਕ ਹੈ ਬਾਈ। ਤੇ ਇੱਥੇ ਤੁਸੀਂ ਪੈੜਾਂ ਪੂੜਾਂ ਦੇਖੀਆਂ ਕਿਤੇ ਜਾਂ ਇਹਦੇ ਉੱਤੇ? ਬਾਈ ਕਹਿੰਦਾ ਸੀਗਾ, ਕਹਿੰਦਾ ਬਾਈ ਪੂਰੀ ਪੱਕੀ ਵੱਟ ਦੇ ਉੱਤੇ ਵੀ ਪੈੜਾਂ ਪੂੜਾਂ ਸੀਗੀਆਂ। ਬਾਕੀ ਤਾਂ ਜਿਵੇਂ ਆਪਾਂ ਦੇਖੀਏ, ਇਹ ਨਿੱਕੇ ਕਾ ਕੋਠਾ ਬਾਈ?
ਹਾਂ, ਇਹ ਨਿੱਕੇ ਕਾ ਜੀ।
ਨਿੱਕੇ ਕਾ ਕੋਠਾ ਹੈ। ਤੇ JCB ਮੰਗਾ ਕੇ ਬਾਈ ਨੇ ਸਪੈਸ਼ਲ, ਤੁਹਾਨੂੰ ਮੈਂ ਹੋਰ ਦਿਖਾਉਣਾ। ਪਹਿਲਾਂ ਇਧਰਲੇ ਪਾਸੋਂ ਮਾੜਾ ਜਿਹਾ ਕਵਰ ਕਰਨ ਵਾਲਾ ਰਹਿ ਗਿਆ, ਤੁਹਾਨੂੰ ਇੱਕ ਹੋਰ ਚੀਜ਼ ਦਿਖਾ ਦਈਏ ਵੀ ਨਾ ਤਾਂ ਬਾਈ ਹੋਰਾਂ ਨੇ ਪਟਾਤਾ ਬਾਈ ਆਹ ਟੋਆ, ਵੀ ਜਿਵੇਂ ਕਹਿੰਦੇ ਨੇ ਬਹੁਤ ਵੀਰ ਕਹਿੰਦੇ ਹੁੰਦੇ ਵੀ ਇਹ ਕੋਈ ਸ਼ੇਰ ਦਾ ਬੱਚਾ ਜਾਂ ਕੁਝ ਹੋਰ ਆ ਹਨਾ, ਵੀ ਉਹ ਟੋਏ ਦੇ ਵਿੱਚ ਡਿੱਗ ਪਿਆ ਤਾਂ ਮੁੜ ਕੇ ਉਹਨੂੰ ਦੁਬਾਰੇ ਨਿਕਲਣਾ ਔਖਾ ਹੋ ਜੂ। ਸਪੈਸ਼ਲ JCB ਬੁਲਾ ਕੇ ਟੋਆ ਪਟਾਇਆ ਤੇ ਉਦੂੰ ਬਾਅਦ ਚ ਫਿਰ ਜਿੰਨੀ ਆ ਪਹੀ ਆ ਗਈ ਸਾਰੀ, ਇਹ ਨਿਰਖ ਕਰਨ ਦੇ ਮਾਰਿਆਂ ਨੇ ਵੀ ਉਰੇ ਹੈਗਾ ਕਿ ਨਾ ਹੈਗਾ। ਸਾਰੀ ਪਹੀ ਤੇ ਧੁਰ ਤੱਕ ਬਾਈ ਤੁਸੀਂ ਦੇਖ ਲਓ ਵੀ ਕਰਾਹ ਵਗੈਰਾ ਲਾਇਆ ਪਿਆ ਹੈਗਾ, ਸੁਹਾਗਾ ਵਗੈਰਾ ਫੇਰਿਆ ਪਿਆ ਹੈਗਾ ਇੱਥੇ ਰੂਟਾਵੇਟਰ ਫੇਰ ਕੇ, ਵੀ ਸਾਰਾ ਇੱਥੇ ਪਤਾ ਲੱਗ ਜੂਗਾ ਵੀ ਕਿਵੇਂ ਉਹ ਹੈਗਾ। ਤੇ ਇੱਥੇ ਸਾਰੇ ਗੇੜੇ ਗੂੜੇ ਦਿੱਤੇ ਵੇ ਆ। ਇੱਧਰ ਬਾਈ ਚਰੀ ਚੁਰੀ ਚ ਦੇਖਿਆ ਕਿਤੇ?
ਬਸ ਇੱਧਰ ਲਵੇ ਲਾਉਣੇ ਗੇੜੇ ਕੱਢ ਕੇ ਗਿਆ ਹੋਇਆ ਜੀ।
ਘਰਾਂ ਘੁਰਾਂ ਦੇ ਲਵੇ ਲਾਉਣੇ ਕਿਤੇ?
ਨਾ, ਉਧਰ ਲਵੇ ਨਹੀਂ।
ਉਧਰ ਨਹੀਂ ਗਿਆ ਹੋਇਆ ਹੈ। ਠੀਕ ਹੈ। ਇੱਥੇ ਇਹਦੇ ਕੋਲ ਦੇਖੀ ਪੈੜਾਂ ਪੂੜਾਂ ਕਈ ਵਾਰ ਕਿਤੇ ਜਿਵੇਂ ਇਹਦੇ ਕੋਲੇ ਆਹ ਉਰੇ ਪਹਿਲਾਂ ਦੇ ਪੌਦ ਬੀਜੀ ਵੀ ਸੀਗੀ।
ਹਾਂ, ਇਹ ਪੌਦ ਵਾਲਾ ਸੀ ਜੀ।
ਠੀਕ ਹੈ। ਉਹ ਬਾਈ ਆਪਾਂ ਨੂੰ ਆਪ ਬਾਈ ਮਿਲਿਆ ਨਹੀਂ ਹੈਗਾ ਕਿ ਉਹਦੀ ਥੋੜੀ ਜਿਹੀ ਮੋਟਰ ਵਗੈਰਾ ਦਾ ਕੋਈ ਚੱਕਰ ਪਿਆ ਪਿਆ ਹੈਗਾ, ਤਾਂ ਕਰਕੇ ਉਹ ਹੋਇਆ ਪਿਆ ਹੈ। ਤੇ ਇੱਕ ਆਹ ਥੋੜਾ ਟੋਆ ਪਟਾਤਾ ਹਨਾ, ਵੀ ਪਤਾ ਲੱਗ ਜਾਊਗਾ। ਬਾਕੀ ਇੱਕ ਜੱਗੇ ਬਾਈ ਸਭ ਤੋਂ ਵੱਡੀ ਗੱਲ ਇਹ ਹੈ ਵੀ ਬਹੁਤੇ ਵੀਰ ਨਾ ਗੱਲ ਨੂੰ ਮਜ਼ਾਕ ਦੇ ਵਿੱਚ ਲੈ ਜਾਂਦੇ ਹੈਗੇ। ਅਗਲਾ ਕਹਿ ਜਾਂਦਾ ਅਸੀਂ ਤਾਂ ਦੇਖਿਆ ਨਹੀਂ। ਜਿਵੇਂ ਅੱਜ ਮੈਨੂੰ ਬਾਈ ਨੇ ਨਿੱਕੇ ਨੇ ਦੱਸੀ ਗੱਲ, ਕਹਿੰਦਾ ਇੱਕ ਬੰਦੇ ਕਹਿੰਦੇ ਵੀ ਅਸੀਂ ਤਾਂ ਕਹਿੰਦੇ ਦਾਤੀਆਂ ਨਾਲ ਹੀ ਵੱਢ ਦਾਂਗੇ ਵੀ ਸ਼ੇਰ ਨੂੰ। ਵੀ ਬਾਈ ਗੱਲ ਐਂ ਆ ਭਰਾਵੋ, ਇਹ ਕੋਈ ਕੁੱਤਾ ਬਿੱਲਾ ਤਾਂ ਹੈ ਨਹੀਂ ਵੀ ਤੁਹਾਡੇ ਨੌਂਦਰਾਂ ਮਾਰੂ ਹਨਾ, ਜਾਂ ਤੁਹਾਡੇ ਦੰਦ ਮਾਰ ਜੂਗਾ। ਇਹਨੇ ਤੁਹਾਨੂੰ ਜ਼ਿੰਦਗੀ ਦਾ ਦੂਜਾ ਮੌਕਾ ਤਾਂ ਦੇਣਾ ਨਹੀਂ। ਜੇ ਤੁਸੀਂ ਕਹੋ ਵੀ ਇੱਕ ਵਾਰੀ ਬਾਈ ਬੰਦਾ ਇਹਦੀ ਝਪਟ ਦੇ ਵਿੱਚ ਆ ਗਿਆ ਨਾ, ਆਪਾਂ ਕਹੀਏ ਵੀ ਬੰਦੇ ਨੂੰ ਜ਼ਿੰਦਗੀ ਦਾ ਦੂਜਾ ਮੌਕਾ ਮਿਲ ਜੂ, ਦੂਜਾ ਮੌਕਾ ਜ਼ਿੰਦਗੀ ਦਾ ਮਿਲਣਾ ਨਹੀਂ ਹੈਗਾ। ਮੁੜ ਕੇ ਤਾਂ ਫਿਰ ਐਂ ਨਹੀਂ ਪਤਾ ਬੰਦੇ ਦੀਆਂ ਹੱਡੀਆਂ ਵੀ ਨਾ ਲੱਭਣ। ਐਂ ਯੂਪੀ ਦੇ ਵਿੱਚ ਕਿਸੇ ਆਪਣੇ ਜ਼ਿਮੀਂਦਾਰ ਬੰਦੇ ਦਾ ਭਈਆ ਚੱਕ ਕੇ ਲੈ ਗਿਆ ਸੀ, ਤੇ ਮੈਂ ਬੰਦਿਆਂ ਨੂੰ ਪੁੱਛਿਆ, ਮੈਂ ਕਿਹਾ ਵੀ ਫਿਰ ਉਹ ਭਈਏ ਦਾ ਕੀ ਕੁਛ ਲੱਭਿਆ? ਕਹਿੰਦਾ ਬਾਈ ਇੱਕ ਤਾਂ ਉਹਦੇ ਹੱਥ 'ਚ ਦਾਤੀ ਸੀਗੀ, ਕੱਖ ਉਹ ਕਰਦਾ ਸੀ, ਪਿਛਲੇ ਸਾਲ ਦੀ ਗੱਲ ਹੈ। ਕਹਿੰਦਾ ਇੱਕ ਤਾਂ ਬਾਈ ਦਾਤੀ ਲੱਭੀ ਤੇ ਇੱਕ ਜਿਹੜੇ ਉਹਦੇ ਕੱਪੜੇ ਪਾਏ ਹੋਏ ਸੀ, ਉਹਨਾਂ ਚੋਂ ਕੱਲਾ ਬਾਈ ਝੁੱਗਾ ਲੱਭਿਆ। ਮੀਕਰ ਮੂਕਰ ਦਾ ਤਾਂ ਕੋਈ ਨਾਂ ਨਿਸ਼ਾਨ ਹੀ ਨਹੀਂ ਹੈਗੀ ਵੀ ਜਿਹੜੀ ਕਿੱਧਰ ਗਈ ਕਿੱਧਰ ਨਾ ਹੋਇਆ। ਹੱਡੀ ਹੁੱਡੀ ਕੁਛ ਨਹੀਂ ਛੱਡਦਾ, ਕਿਵੇਂ ਤੇ ਕਿਹੜਾ ਹੱਡੀ ਅੜਦੀ ਐ। ਤੇ ਆਹ ਵੱਟਾਂ ਤੇ ਬਾਈ ਹੋਰਾਂ ਨੇ ਭਰਾਵੋ, ਆਹ ਪਈਆਂ ਨੇ ਬਾਈ ਪੈਰਾਂ, ਆ ਜਾ, ਆਹ ਪਈਆਂ ਨੇ ਨੌਂਦਰਾਂ ਬਾਈ, ਦੇਖ ਲਓ। ਆਹ ਤੇ ਜੱਗੇ ਬਾਈ ਦੇਖ।
ਹਾਂਜੀ, ਹਾਂਜੀ।
ਪੂਰੀ ਵੱਟ ਉਹ ਕੈੜੀ ਐ, ਵੱਟ ਦੇ ਉੱਪਰ ਆਈ ਤੇ ਨੌਂਦਰਾਂ ਖੁੱਭੀਆਂ ਵੀ ਨੇ, ਤਾਂ ਹੀ ਫਿਰ ਬਾਈ ਉਧਰੋਂ ਭਈਆਂ ਨੇ ਦੇਖਿਆ ਹਨਾ। ਤੇ ਇਹਨਾਂ ਦੇ ਇੱਕ ਲਵੇ ਹੋਰ ਡਰੇਨ ਆ ਜਾਂਦੀ ਹੈ ਜਿਹੜੀ ਮੈਂ ਤੁਹਾਨੂੰ ਦਿਖਾਈ ਹੈ ਵੀ ਉਹ ਡਰੇਨ ਆ ਗਈ ਤੇ ਪੈੜਾਂ ਇਹ ਤੇ ਅੱਗੇ ਵੀ ਹੋਣਗੀਆਂ ਫਿਰ, ਜਿਵੇਂ ਇਹਦੇ ਕੋਲ ਕੋਲ ਦੀ ਇੱਥੇ ਨੌਂਦਰ ਆ ਗਈ। ਤੇ ਸੋਡੇ ਵਾਲੀਆਂ ਉਹ ਗਰੁੱਪ ਦੇ ਵਿੱਚ ਤਾਂ ਪਾਈਆਂ ਵੀਆਂ ਸੀਗੀਆਂ ਵੀਡੀਓ ਤੇ ਨੌਂਦਰਾਂ ਖਾਸੀਆਂ ਦੀ ਉਹਦੇ ਉਸ ਤੇ, ਤੇ ਉਹ ਵੀ ਆਪਾਂ ਕੋਸ਼ਿਸ਼ ਕਰਾਂਗੇ ਜੇ ਮੈਨੂੰ ਵੀਡੀਓ ਲੱਭ ਗਈਆਂ ਤਾਂ ਆਪਾਂ ਉਹ ਲਾ ਦਾਂਗੇ। ਹੈਂ ਬਾਈ?
ਆ ਵੀ ਪੈੜੀ ਹੈ ਜੀ। ਆਹ ਦੇ ਆ ਪੈੜ ਐ।
ਹਾਂ ਬਾਈ ਹਾਂ, ਇਹ ਮਤਲਬ ਖਾਲ ਦੇ ਵਿੱਚ ਦੀ ਲੰਘਿਆ ਹੋਇਆਗਾ। ਹਾਂ, ਇਹਦੀ ਪੈੜ ਹੀ ਹੈਗੀ ਬਸ, ਇਹਦੇ ਵਿੱਚ ਦੀ ਲੰਘਿਆ ਹੋਇਆ ਬਾਈ।
ਆਹ ਦੇਖੋ ਜੀ, ਪੂਰੀ ਵਧੀਆ।
ਹਾਂ ਬਾਈ ਹਾਂ।
ਆਹ ਪੂਰੀ ਵੱਡੇ ਦੀ ਹੈ ਜੀ।
ਆਹ ਪੂਰੀ ਵੱਡੇ ਦੀ, ਹਾਂ। ਆਹ ਉਹਦੀਆਂ ਪੈੜਾਂ ਹੀ ਨੇ ਬਾਈ, ਹਾਂ, ਇਹਦੇ ਵਿੱਚ ਦੀ ਲੰਘਿਆ ਹੋਇਆਗਾ। ਚਾਹੇ ਤਾਂ ਖਾਲ ਉਦਣੇ ਐ ਮੰਨ ਲਾ ਵੀ ਸੁੱਕਾ ਹੋਊਗਾ ਜਾਂ ਹੋਊਗਾ, ਤੇ ਤਾਂ ਹੀ ਫਿਰ ਉਹ ਉੱਥੇ ਜਿਹੜੇ ਭਈਏ ਦੀ ਉਹਨਾਂ ਦੀਆਂ ਪਤੀੜਾਂ ਪਈਆਂ। ਆ ਜਾ ਬਾਈ, ਆਪਾਂ ਇੱਧਰ ਦੇ ਵੀ ਚਰੀ ਵਾਲੇ ਪਾਸੇ ਨੂੰ ਵੀ ਮਾੜਾ ਦੇ ਆਈਏ ਗੇੜਾ। ਤੇ ਆਹ ਵੀ ਦੇਖੋ ਬਾਈ, ਜਿਹੜਾ ਨਾਲ ਬੱਚਾ ਕਹਿੰਦੇ ਨੇ ਨਾ, ਬੱਚੇ ਦੀ ਨੌਂਦਰ ਖੁੱਭੀ ਵੀ ਬਾਈ। ਆਹ ਬਾਈ ਪੂਰਾ ਚਾਰ ਪੰਜੇ ਖੁੱਭੇ ਵੀ ਹੈਗੇ, ਨੌਂਦਰ ਖੁੱਭੀ ਵੀ ਨੇ। ਅਸਲ 'ਚ ਬਾਈ ਜਿਵੇਂ ਬੰਦੇ ਕਹਿ ਦਿੰਦੇ ਆ ਵੀ ਕੁੱਤੇ ਦੀਆਂ ਪੈੜਾਂ ਨੇ ਜਾਂ ਕੁਝ ਹੋਰ ਆ ਹਨਾ, ਆਪਾਂ ਮੰਨ ਲੈਂਦੇ ਆ ਵੀ ਕੁੱਤੇ ਦੀ ਪੈੜ ਹੁੰਦੀ ਆ, ਪਰ ਜਿਹੜੀ ਨੌਂਦਰ ਖੁੱਭਦੀ ਆ ਨਾ, ਜਿਵੇਂ ਚਾਕੂ ਖੁੱਭਿਆ ਹੁੰਦਾ ਹਨਾ, ਉਵੇਂ ਨੌਂਦਰ ਨਹੀਂ ਕੁੱਤੇ ਦੀ ਖੁੱਭਦੀ ਹੈਗੀ। ਕੁੱਤੇ ਦਾ ਪੰਜਾ ਹੋਰ ਹਿਸਾਬ ਦਾ ਹੁੰਦਾ, ਜਿਹੜੀ ਇਹਦੀ ਨੌਂਦਰ ਹੁੰਦੀ ਹੈਗੀ ਉਹ ਹੋਰ ਹਿਸਾਬ ਦੀ ਹੁੰਦੀ ਹੈ। ਤੇ ਇੱਥੇ ਵੀ ਜਿਵੇਂ ਆ ਖਾਲ ਸੁੱਕਾ ਪਿਆ ਹੈਗਾ, ਇੱਥੇ ਕਿਤੇ ਇਹ ਤੇ ਗੌਰ ਰੱਖੀਂ ਅੱਗੇ, ਇਹ ਤੇ ਖਾਲ ਦੇ ਉੱਪਰ।
ਆਹ ਦੇ ਇੱਥੋਂ ਤਾਂ ਐਂ ਟੇਢਾ ਜਿਹਾ ਲੰਘਿਆ ਹੋਇਆ ਜੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਬਾਕੀ ਇੱਕ ਹੋਰ ਗੱਲ ਆ ਬਾਈ, ਜਿੱਥੇ ਕਿਤੇ ਬੰਦੇ ਦੀ ਪੈੜ ਚਾਲ ਹੋ ਜਾਂਦੀ ਹੈ ਨਾ।
ਆਹ ਦੇਖੋ ਜੀ, ਆਹ ਐਂ ਲੰਘਿਆ ਹੋਇਆ ਫਿਰ ਮੇਰੇ ਹਿਸਾਬ ਨਾਲ ਜੀ।
ਹਾਂ ਬਾਈ ਹਾਂ, ਬਿਲਕੁਲ। ਬਾਕੀ ਤੁਹਾਡੇ ਉੱਥੇ ਦੋ ਤਿੰਨ ਦਿਨਾਂ ਦੀ ਗੱਲ ਹੈ, ਜਿੱਥੇ ਫਿਰ ਬੰਦਿਆਂ ਦੀ ਪੈੜ ਚਾਲ ਹੋ ਗਈ ਬਾਈ, ਇੱਕ ਵਾਰੀ ਬੰਦਿਆਂ ਨੇ ਦੇਖ ਲਿਆ ਵੀ ਇਹ ਤੇ ਨਿਰਖ ਕਰਨ ਲੱਗ ਗਏ ਹਨਾ।
ਆਹ ਜੀ, ਆਹ ਵੱਡੇ ਦੀ ਪੈੜ ਹੈ ਜੀ, ਜਮੀ ਤਿਲਕਿਆ ਹੋਇਆ ਮਾੜਾ ਜਿਹਾ।
ਠੀਕ ਹੈ। ਤੇਰੀ ਭੈਣ ਦੀ, ਚੱਲ ਕੋਈ ਨਾ, ਕੋਈ ਨਾ, ਕੋਈ ਨਾ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ। ਦੇਖ ਲਓ ਭਰਾਵੋ, ਤੇ ਮੈਂ ਵੀ ਪੈੜ ਲੱਭਦਾ ਲੱਭਦਾ ਮੇਰਾ ਹੀ ਪੈਰ ਤਿਲਕ ਗਿਆ, ਕੋਈ ਗੱਲ ਨਹੀਂ। ਤੇ ਆਹ ਉਰੇ ਸ਼ੇਰ ਨੇ ਤਾਂ ਤਿਲਕਣਾ ਹੀ ਦੀ, ਬੰਦੇ ਤਿਲਕੀ ਜਾਂਦੇ ਹੈਗੇ। ਆ ਜਾ, ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਚੈੱਕ ਕੱਢਦੇ, ਕੱਢਦੇ, ਚੱਪਲਾਂ ਕੱਢਦਾ, ਚੱਪਲਾਂ ਕੱਢਦਾ।
ਮੈਂ ਚੱਕਦਾ ਕੋਈ।
ਕੋਈ ਨਾ, ਕੋਈ ਨਾ, ਕੋਈ ਨਾ, ਚੱਕ ਲਿਆ। ਇੱਕ ਆਹ ਉਰੇ ਜੇ ਮੇਰਾ ਧਿਆਨ ਉਹਦੇ ਵਿੱਚ ਰਹਿ ਗਿਆ ਮਗਰ ਜਦੋਂ ਮੈਂ ਉਰੋਂ ਆਇਆ ਨਾ, ਤੇ ਆਹ ਉਰੇ ਪੈੜ ਉਹਦੀ ਹੈ ਬਾਈ, ਆਹ ਉਰੇ ਉਹਦਾ ਹੀ ਪੰਜਾ ਉਧਰਲੇ ਪਾਸੇ ਉਹ ਹੋਇਆ ਪਿਆ।
ਆਹ ਪਾਣੀ ਦੇ ਵਿੱਚ ਦੇਖੋ, ਛੋਟੇ ਬੱਚੇ ਦੀ, ਆਹ ਦੇਖੋ। ਆਹ ਦੇਖੋ ਜੀ।
ਬਿਲਕੁਲ ਬਾਈ।
ਆਪਣੇ ਜਿਹੜੇ ਘਰੇ ਕੁੱਤੇ ਰੱਖੇ ਹੁੰਦੇ ਨੇ, ਚਲੋ ਉਹਨਾਂ ਦੇ ਤਾਂ ਨਹੁੰ ਮੰਨ ਲੈਂਦੇ ਜੀ, ਜਿਹੜੇ ਬਾਹਰ ਫਿਰਦੇ ਨੇ ਉਹਨਾਂ ਦੇ ਤਾਂ ਨਹੁੰ ਨੂੰ ਘਿਸਰੇ ਹੁੰਦੇ ਨੇ।
ਹਾਂ, ਇੱਕ ਨਾ ਬਾਈ ਜਿਹੜਾ ਜਿਵੇਂ ਇੱਕ ਚਾਕੂ ਹੋਵਿਆ ਹੁੰਦਾ ਹਨਾ, ਉਸ ਲੋਟ ਦੀ ਨਹੀਂ ਉਹ ਹੁੰਦੀ, ਜਿਵੇਂ ਨੌਂਦਰ ਵੱਜਦੀ ਹੁੰਦੀ ਹੈ, ਉਸ ਲੋਟ ਦਾ ਪੰਜਾ ਨਹੀਂ ਹੁੰਦਾ। ਆਪਾਂ ਉਧਰਲੇ ਪਾਸੇ ਜਾ ਕੇ ਦੇਖਦੇ ਆਂਗੇ। ਹਾਂਜੀ ਭਰਾਵੋ, ਆਹ ਜਿਹੜਾ ਰਾਹ ਗਾ ਬਾਈ, ਇਹ ਬਹਾਦਰਪੁਰ ਪਿੰਡ ਤੋਂ ਬਡਰੁੱਖਿਆਂ ਨੂੰ ਰਾਹ ਜਾਂਦਾ ਤੇ ਇਹਨੂੰ ਮੱਟ ਵਾਲਾ ਰਾਹ ਵੀ ਕਹਿੰਦੇ ਆਗੇ। ਇਹਦੇ ਨਾਲ ਨਾ ਆਹ ਇੱਕ ਡਰੇਨ ਆ ਗਈ ਤੇ ਇਹ ਡਰੇਨ ਦੇ ਕੋਲੇ 3-4 ਦਿਨ ਪਹਿਲਾਂ ਮੈਨੂੰ ਬੰਦਿਆਂ ਨੇ ਵੀਡੀਓ ਭੇਜੀ ਸੀਗੀ, ਉਦੋਂ ਜਦੋਂ ਮੈਂ ਹਜ਼ੂਰ ਸਾਹਿਬ ਗਿਆ ਹੋਇਆ ਸੀਗਾ। ਤੇ ਇਹਦੇ ਨਾਲ ਭਈਆਂ ਨੇ ਉਰੇ ਮੰਨ ਲਓ ਵੀ ਖਾਲ ਖੂਲ ਬਣਾਇਆਗਾ ਜਾਂ ਕਹਿੰਦੇ ਪੈਪ ਪੂਪ ਦੱਬੇ ਆਗੇ। ਉਹ ਜਿਹੜੇ ਭਈਏ ਇੱਥੇ ਕੰਮ ਕਰ ਰਹੇ ਸੀਗੇ, ਉਹ ਜਦੋਂ ਸਵੇਰੇ ਜੰਗਲ ਪਾਣੀ ਨੂੰ ਗਏ ਸੀ ਨਾ, ਤਾਂ ਉਹਨਾਂ ਨੇ ਇੱਥੇ ਡਰੇਨ ਦੇ ਕੋਲੇ ਦੇਖਿਆ ਤੇ ਉਹਨਾਂ ਨੇ ਬਾਅਦ ਚ ਫਿਰ ਲੋਕਾਂ ਨੂੰ ਦੱਸਿਆ, ਜਿਹੜੇ ਬੰਦੇ ਦੇ ਖੇਤ ਰਹਿੰਦੇ ਸੀ, ਕਹਿੰਦੇ ਸਰਦਾਰ ਜੀ ਵੀ ਉਰੇ ਅਸੀਂ ਕੋਈ ਜਾਨਵਰ ਦੇਖਿਆਗਾ ਵੀ ਐਂ ਕਰਕੇ ਵੀ ਬਹੁਤ ਲੰਬਾ ਸੀਗਾ, ਵੀ ਲੰਬੀ ਪੂਛ ਸੀਗੀ ਤੇ ਵੀ ਸਾਡੇ ਕਣੀ ਉਹਦੀ ਪਿੱਠ ਤੀ। ਭਈਆ ਇੱਥੇ ਆਹ ਡਰੇਨ ਦੇ ਲਵੇ ਭਰਾਵੋ ਜੰਗਲ ਪਾਣੀ ਬੈਠਾ ਸੀਗਾ। ਇੱਧਰ ਨੂੰ ਤੁਹਾਨੂੰ ਦਿਖਾਉਣੇ ਆ ਕਿ ਮੈਂ ਉਰੇ ਡਰੇਨ ਦੇ ਕੋਲੇ ਰੋਕ ਕੇ ਨਾ ਗੱਡੀ ਇੱਥੇ ਬਣਾਉਣਾ ਵੀਡੀਓ ਤੇ ਨਾਲ ਹੀ ਤੁਹਾਨੂੰ ਦਿਖਾਉਣਾ ਵੀ ਆਹ ਡਰੇਨ ਆ ਗਈ ਸਾਰੀ। ਇੱਥੇ ਰੋਕ ਲਈ ਆਪਾਂ ਇੱਕ ਮਿੰਟ। ਤੇ ਉਸ ਤੋਂ ਬਾਅਦ ਜਿਹੜੇ ਵੀਰ ਨੇ ਵੀਡੀਓ ਬਣਾਈ ਆ, ਉਹਨੇ ਵੀ ਇੱਥੋਂ ਬਣਾਈ ਵੀ ਹੈਗੀ ਆਹ ਰਸਤੇ ਤੋਂ। ਤੇ ਆਪਾਂ ਰੋਕ ਲਈਏ ਤੇ ਉਤਰ ਜਾਈਏ ਬਾਹਰ। ਆਹ ਡਰੇਨ ਦੇ ਕੋਲੇ ਬਾਈ, ਤੇ ਇਹਦੇ ਕੋਲੇ ਉਹ ਆ, ਆਹ ਰਾਹ ਜਾਂਦਾਗਾ। ਤੇ ਇੱਥੇ ਉਦੋਂ ਬੰਦੇ ਨੇ ਆਹ ਉਰੇ ਖੜੇ ਨੇ ਕਿਤੇ ਨੇ ਬਣਾਈ ਤੀ, ਜਿਵੇਂ ਆਹ ਡਰੇਨ ਆ, ਤੁਹਾਨੂੰ ਪਤਾ ਹੋ ਧੁਰ ਤੱਕ ਜਾਂਦਾ ਹਨਾ, ਤੇ ਆਲੇ ਦੁਆਲੇ ਸਾਰੇ ਇਹਦੇ ਦਰਖਤ ਹੀ ਦਰਖਤ ਨੇਗੇ ਤੇ ਪੂਰਾ ਜਿਹੜਾ ਲਾ ਲਓ ਵੀ ਇੱਥੇ ਸੁੰਨਾ ਰਾਹ ਗਾ। ਤੇ ਇੱਧਰ ਨੂੰ ਉਹਨੇ ਜਾਣ ਆਉਣ ਵਾਲਿਆਂ ਨੂੰ ਵੀ ਦੱਸਿਆ ਸੀ, ਜਿਵੇਂ ਜਿਹੜੇ ਉਹ ਵੀਰ ਖੜੇ ਨੇਗੇ ਉਹਨਾਂ ਨੂੰ ਵੀ ਮੈਂ ਦੱਸ ਕੇ ਆਇਆਗਾ, ਜਿਹੜੇ ਉਹ ਕੰਮ ਕਰਦੇ ਨੇ, ਉਹ ਕਹਿੰਦੇ ਦੇਖੀ ਅਸੀਂ ਵੀਡੀਓ ਵੀ ਨੈੱਟ ਤੇ ਪਾਈ ਵੀ ਤੀ। ਆਹ ਜਮਾਂ ਨਾਲ ਇੱਥੇ ਪਿੰਡ ਰਹਿ ਗਿਆ ਬਹਾਦਰਪੁਰ ਤੇ ਇਧਰਲੇ ਪਾਸੇ ਕਿਤੇ ਜਿਵੇਂ ਆਹ ਤੁਸੀਂ ਲਾ ਲਓ ਵੀ ਆਹ ਖਾਲ ਖੂਲ ਜਿਹਾ ਬਣਿਆ ਹੋਇਆ, ਐਂ ਉਧਰਲੇ ਪਾਸੇ ਮੈਨੂੰ ਲੱਗਦਾ ਖਾਲ ਬਣੇ ਸੀਗੇ। ਤੇ ਇੱਧਰ ਵੀ ਨਾਲਾ ਆ ਗਿਆ ਤੇ ਸਾਰਾ ਉਹ ਆ। ਤੇ ਇੱਥੇ ਇੱਕ ਉਹਨੇ ਕਿਹਾ ਸੀ, ਕਹਿੰਦਾ ਬਹਾਦਰਪੁਰ ਪਿੰਡ ਦੇ ਵਿੱਚ ਦੀਦਾਰ ਗੜੀਆਂ ਦੇ ਕੋਠੇ ਨੇਗੇ ਤੇ ਵੀ ਉਹਨਾਂ ਦੇ ਕੋਠਿਆਂ ਦੇ ਕੋਲੇ ਬੰਦਿਆਂ ਨੇ ਪੈੜਾਂ ਪੂੜਾਂ ਵੀ ਦੇਖੀਆਂ। ਚਾਹੇ ਜਿਹੜੇ ਬੰਦਿਆਂ ਦੇ ਬਹਾਦਰਪੁਰ ਦੇ ਵਿੱਚ ਖੇਤ ਆ ਜਾਂਦੇ ਹੈਗੇ, ਉਹ ਇਹਨਾਂ ਨੂੰ ਫੋਨ ਕਰਕੇ ਵੀ ਬਕਾਇਦਾ ਤੁਸੀਂ ਪਤਾ ਕਰ ਸਕਦੇ ਹੋਗੇ ਵੀ ਇੱਥੇ ਕਿਤੇ ਨਾ ਕਿਤੇ ਕੋਈ ਜਿਹੜਾ ਜਾਨਵਰ ਹੈਗਾ, ਉਹ ਆ ਪਿੰਡਾਂ ਦੇ ਵਿੱਚ ਭਰਾਵੋ ਦੇਖਿਆ ਗਿਆ। ਤੇ ਫਿਰ ਵੀ ਆਪਦਾ ਸਾਡਾ ਵੀਡੀਓ ਪਾਉਣ ਦਾ ਮਕਸਦ ਇਹ ਆ ਵੀ ਫਿਰ ਵੀ ਜਿਹੜੇ ਵੀਰ ਹੈਗੇ ਬਾਈ ਆਪਦਾ ਬਚਾਅ ਰੱਖਿਓ। ਬਾਕੀ ਮੈਂ ਉਹ ਘਰਾਂ ਵਾਲੇ ਵੀਰਾਂ ਕੋਲੇ ਜਾ ਕੇ ਦੇਖਦਾ ਜੇ ਕੋਈ ਆਪਾਂ ਨੂੰ ਪਤਾ ਲੱਗ ਸਕੇ। ਇੱਥੋਂ ਬਾਈ ਆਪਾਂ ਗੱਡੀ ਲੈ ਆਏ ਦੁਬਾਰੇ। ਕਹਿੰਦੇ ਇੱਥੋਂ ਜਿਹੜਾ ਭੰਮਾਬੱਦੀ ਵਾਲਾ ਰਾਹ ਹੈਗਾ ਬਹਾਦਰਪੁਰ ਤੋਂ, ਉੱਥੋਂ ਕਹਿੰਦੇ ਵੀ ਉਧਰ ਨੂੰ ਜਿਹੜਾ ਹੈਗਾ ਦੇਖਿਆ ਗਿਆ ਵੀ ਉਹ ਦੀਦਾਰ ਗੜੀਆਂ ਦੇ ਘਰ ਵੱਜਦੇ ਆਗੇ ਇੱਥੇ। ਤੇ ਉੱਥੇ ਜਾਂਦੇ ਆਗੇ ਆਪਾਂ ਦੁਬਾਰੇ, ਪਿੰਡ ਵਾਲੀ ਸਾਈਡ ਲੈ ਆਏ ਗੱਡੀ ਤੇ ਇੱਥੋਂ ਜਾਂਦੇ ਆ ਬਾਈ, ਉਹ ਬੰਦਿਆਂ ਕੋਲੇ ਜਾ ਕੇ ਗੱਲਬਾਤ ਕਰਦੇ ਆ। ਆਹ ਵੀ ਤੁਹਾਨੂੰ ਦਿਖਾ ਦਿੰਦੇ ਆ, ਬਹੁਤੇ ਬੰਦਿਆਂ ਨੂੰ ਨਹੀਂ ਉਹ ਹੁੰਦਾ। ਤੇ ਤੁਸੀਂ ਦੇਖੋ, ਪੁਰਸ਼ ਜਿਮ, ਸਮੂਹ ਗ੍ਰਾਮ ਪੰਚਾਇਤ ਪਿੰਡ ਬਹਾਦਰਪੁਰ।
ਤੇ ਇਹ ਪਿੰਡ ਦੇ ਵਿੱਚ ਬਾਈ ਉਦਣ ਮੈਂ ਹਜੂਰ ਸਾਹਿਬ ਗਿਆ ਵਾ ਸੀ, ਬੰਦੇ ਨੇ ਵੀਡੀਓ ਭੇਜੀ ਸਪੈਸ਼ਲ, ਤੇ ਮੈਂ ਕਿਹਾ ਬਾਈ ਹੁਣ ਤਾਂ ਮੈਂ ਉਧਰ ਆ, ਵੀ ਜਦੋਂ ਆਇਆ ਫੇਰ ਜ਼ਰੂਰ ਗੇੜਾ ਮਾਰੂੰਗਾ। ਹੁਣ ਵੀ ਬਸ ਮੈਂ ਅੱਜ ਤੜਕੇ ਕਰਕੇ ਬੰਦੇ ਨਾਲ ਗੱਲ, ਉਹ ਮੈਨੂੰ ਕਹਿੰਦੇ ਆ ਜਾਓ ਬਾਈ ਵੀ ਤੁਸੀਂ ਇੱਥੇ ਵੀ ਜਿਵੇਂ ਪੈੜਾਂ ਪੂੜਾਂ ਨੇ ਜਾਂ ਜਿਵੇਂ ਘਰਾਂ ਦੇ ਕੈਮਰੇ ਲੱਗੇ ਹੋਏ ਨੇਗੇ ਹਨਾ, ਤੇ ਵੈਸੇ ਕੈਮਰੇ ਦੇ ਵਿੱਚ ਆਇਆ ਜਾਂ ਨਹੀਂ ਆਇਆ ਉਹ ਆਪਾਂ ਘਰ ਵਾਲਿਆਂ ਨੂੰ, ਉਹਨਾਂ ਨੂੰ, ਬਾਈ ਹੋਰਾਂ ਨੂੰ ਜਾ ਕੇ ਪੁੱਛਦੇ ਆਂਗੇ ਜਿਨ੍ਹਾਂ ਦੇ ਖੇਤ ਨੇਗੇ ਇੱਧਰ, ਤੇ ਬਾਕੀ ਕੀ ਰਿਪੋਰਟ ਆ ਗਈ ਤੁਹਾਨੂੰ ਕੱਲੀ ਕੱਲੀ ਅਪਡੇਟ ਦੇਵਾਂਗੇ। ਤੇ ਵੈਸੇ ਵੀ ਮੰਨ ਲਓ ਵੀ ਬਹੁਤੇ ਬੰਦੇ ਵਿੱਚ ਭਰਾਵੋ ਮਖੌਲ ਮੰਨਣ ਲੱਗ ਜਾਂਦੇ ਹੁੰਦੇ ਆਪਣੇ ਪਿੰਡਾਂ ਦੇ ਵਿੱਚ, ਇਹੀ ਆਪਣੀ ਗਲਤ ਗੱਲ ਆ ਗਈ। ਤੇ ਜਦੋਂ ਫਿਰ ਕਿਤੇ ਕੋਈ ਖਤਰਨਾਕ ਆਪਾਂ ਕਹਿ ਦਈਏ ਵੀ ਵਰਤਾਰਾ ਵਾਪਰ ਜਾਂਦਾ, ਫਿਰ ਆਪਾਂ ਸਾਰੇ ਗੱਲ ਤੇ ਪਛਤਾਉਣੇ ਆਗੇ। ਹੁਣ ਵੀ ਇਹਦਾ ਕੀ ਆ, ਕੋਈ ਖਤਰਨਾਕ ਕਾਂਡ ਨਾ ਕਰਨ ਪਿੱਛੇ ਕਾਰਨ ਕੀ ਆ ਬਾਈ, ਇਹਦੇ ਕੋਲੇ ਬੱਚਾ ਛੋਟਾ ਜਿਹਾ, ਇਹ ਆਪਦੇ ਆਪਾਂ ਕਹਿ ਲਓ ਵੀ ਬੱਚੇ ਨੂੰ ਹੀ ਸਾਂਭਦੀ ਫਿਰਦੀ ਆਗੀ, ਚਾਹੇ ਫਿਰਦਾਗਾ ਵੀ ਇਹਨੇ ਆਪਦਾ ਬੱਚੇ ਕਰਕੇ ਨਹੀਂ ਕਿਤੇ ਇਹਨੂੰ ਛੱਡ ਕੇ ਗਈ ਹੈਗੀ ਦੂਰ, ਨਹੀਂ ਤਾਂ ਫਿਰ ਚਾਹੇ ਸ਼ੇਰਨੀ ਤੀ ਚਾਹੇ ਸ਼ੇਰ ਆ, ਇਹਨੇ ਕਿਤੇ ਨਾ ਕਿਤੇ ਹਮਲਾ ਕਰਨਾ ਸੀਗਾ ਕਿਸੇ ਨਾ ਕਿਸੇ ਇਨਸਾਨ ਤੇ ਜਾਂ ਕਿਸੇ ਵੱਡੇ ਜਾਨਵਰ ਤੇ। ਹੁਣ ਬਸ ਇਹਦਾ ਬੱਚਾ ਛੋਟਾ, ਇਹ ਆਪਦੇ ਬੱਚੇ ਨੂੰ ਜਿਹੜਾ ਹੈਗਾ ਲੁਕਾਉਂਦੀ ਫਿਰਦੀ ਹੈ। ਆ ਇੱਥੇ ਬਾਈ ਮੈਨੂੰ ਆਹ ਵੀਰ ਮਿਲ ਗਿਆ, ਬਾਈ ਦਾ ਨਾਂ ਹੈਗਾ ਜੱਗਾ, ਤੇ ਬਾਈ ਦਾ ਆਪਾਂ ਬਹੁਤ ਧੰਨਵਾਦ ਕਰਦੇ ਆਂ। ਬਾਈ ਝੋਨੇ ਦੇ ਵਿੱਚ ਕੁਝ ਕੱਖ ਕੁੱਖ ਜੇ ਫੜੀ ਜਾਂਦਾ ਸੀ, ਫਿਰ ਵੀ ਆਪਣੇ ਨਾਲ ਬੈਠਿਆ। ਤੇ ਬਾਈ ਤੁਸੀਂ ਵੈਸੇ ਗੱਲ ਸੁਣੀ ਹੋਊਗੀ ਕਿੰਨੇ, ਮੰਨ ਲਓ ਵੀ ਗੱਲ ਤਾਂ ਤੁਸੀਂ ਵੀ ਸੁਣੀ ਤੀ ਵੀ ਵੀਡੀਓ ਵਗੈਰਾ ਪਾਈ ਤੀ?
ਵੀਡੀਓ ਪਾਈ ਸੀ ਚਾਚਾ ਜੀ ਨੇ ਆਪਣੇ ਉਹ।
ਠੀਕ ਹੈ।
ਤਿੰਨ ਚਾਰ ਕੁ ਦਿਨ ਹੋ ਗਏ ਉਹਨਾਂ ਨੂੰ ਵੀਡੀਓ ਪਾਈ ਨੂੰ।
ਤੇ ਜਿਹੜੇ ਭਈਆਂ ਨੇ ਦੇਖਿਆ ਸੀਗਾ ਹਨਾ?
ਹਾਂਜੀ ਹਾਂ।
ਤੇ ਕੀ ਕੰਮ ਕਰਦੇ ਸੀ ਭਈਏ ਤੁਹਾਡੇ ਇੱਧਰ, ਖਾਲ ਖੂਲ ਬਣਾਉਂਦੇ ਸੀ?
ਉਹ ਜੀਰੀ ਲਾ ਰਹੇ ਸੀਗੇ।
ਅੱਛਾ।
ਕੁਛ ਉਧਰ ਉਹ ਭਈਏ ਸੀ, ਖਾਲ ਬਣ ਰਿਹਾ ਸੀ ਆਪਣਾ ਨਹਿਰੀ ਖਾਲ।
ਠੀਕ ਹੈ।
ਉਹਨਾਂ ਨੇ ਵੀ ਦੇਖਿਆ ਸੀ।
ਜਿਹੜੇ ਨਹਿਰੀ ਖਾਲ ਵਾਲੇ ਭਈਆਂ ਨੇ ਮੰਨ ਲਾ ਦੇਖਿਆ।
ਹਾਂਜੀ ਹਾਂ।
ਉਹ ਤਾਂ ਕਹਿੰਦੇ ਵੀ ਉਹਦੇ ਕਨੀ ਪਿੱਠ ਤੀ ਉਹਦੇ ਕਨੀ, ਹਨਾ?
ਹਾਂ।
ਕਹਿੰਦੇ ਭਈਏ ਰਾਤ ਨੂੰ ਫਿਰ ਆਪਦਾ ਕੋਠਾ ਕੂਠਾ ਸਾਰਾ ਲਾ ਕੇ ਜਮਾਂ ਪੈਂਦੇ ਰਹੇ ਨੇਗੇ।
ਹਾਂਜੀ ਹਾਂ, ਤੇ ਉੱਥੇ ਪੈਂਦੇ ਰਹੇ ਨੇ ਬਸ। ਉੱਥੋਂ ਆਏ ਇੱਧਰ ਸਾਡੇ ਪਿੰਡੋਂ ਚਾਚਾ ਜੀ ਲੱਗਦੇ ਨੇ ਉਹ।
ਠੀਕ ਹੈ ਬਾਈ।
ਇਹਨਾਂ ਦੀ ਮੋਟਰ ਤੇ ਵੀ ਗੇੜੇ ਗੂੜੇ ਕੱਢ ਕੇ ਗਿਆ ਗਾ।
ਉੱਥੇ ਵੀ ਕੱਢ ਕੇ ਗਿਆ?
ਹਾਂਜੀ ਹਾਂ।
ਤੇ ਚਲੋ ਆਪਾਂ ਪੈੜਾਂ ਦੇ ਨਿਸ਼ਾਨ ਨਿਸ਼ੂਨ ਦੇਖਦੇ ਆਂਗੇ। ਤੇ ਵੈਸੇ ਤਾਂ ਗੱਲ ਨੂੰ ਦੋ ਤਿੰਨ ਦਿਨਾਂ ਵਾਂਗੂ ਹੋ ਗਿਆ, ਤੇ ਕਿਉਂ ਮੈਂ ਹਜੂਰ ਸਾਹਿਬ ਗਿਆ ਕਰਕੇ। ਬਾਈ ਤੁਸੀਂ ਵੀਡੀਓ ਦੇਖਦੇ ਹੁੰਦੇ ਹੋ ਆਪਣੀਆਂ?
ਹਾਂ ਬਾਈ, ਦੇਖਦੇ ਹੁੰਦੇ।
ਹਜੂਰ ਸਾਹਿਬ ਵਾਲੀਆਂ ਵੀ ਦੇਖੀਆਂ ਹੋਣਗੀਆਂ ਫਿਰ?
ਦੇਖੀਆਂ ਨੇ।
ਧੰਨਵਾਦ ਬਾਈ, ਮਿਹਰਬਾਨੀ, thank you. ਤੇ ਆਜੋ ਭਰਾਵੋ, ਆਪਾਂ ਤੁਹਾਨੂੰ ਬਾਈ ਅੱਗੇ ਦੀ ਅਪਡੇਟ ਦਿੰਦੇ ਆ ਵੀ ਅੱਗੇ ਕੀ ਮਾਹੌਲ ਆ ਉੱਥੇ। ਆਓ ਭਰਾਵੋ, ਆਪਾਂ ਬਾਈ ਉਰੇ ਪਹੁੰਚ ਚੁੱਕੇ ਆਂਗੇ ਤੇ ਉਰੇ ਤੁਹਾਨੂੰ ਦਿਖਾਉਣੇ ਆ ਬਾਈ ਨੇ ਵੀ ਜਿਹੜੇ ਬਈਆਂ ਨੇ ਦੇਖਿਆ ਸੀ ਕਿਹੜੇ ਟੋਏ ਉੱਥੇ ਦੇਖੇ। ਆ ਟੋਆ ਉਸੇ ਕਰਕੇ ਪਟਾਇਆ ਬਾਈ?
ਹਾਂ, ਕੱਲ੍ਹ ਪਟਾਇਆ ਜੀ ਇਹਨਾਂ JCB ਨਾਲ।
ਠੀਕ ਹੈ।
ਹਾਂਜੀ।
ਤੇ ਬਾਈ ਹੋਰਾਂ ਨੇ ਤੁਸੀਂ ਐਂ ਲਾ ਲਓ ਵੀ ਕਿਤੇ ਨਾ ਕਿਤੇ ਜਿਵੇਂ ਮਨ ਦੇ ਵਿੱਚ ਹੁੰਦਾ ਵੀ ਜਾਂ ਤਾਂ ਇਹਦੇ ਵਿੱਚ ਡਿੱਗੂ ਬਾਈ ਕੋਈ, ਸ਼ਿਕਾਰ ਸਕੂਰ ਡਿੱਗਣਗੇ ਹਨਾ।
ਹਾਂਜੀ ਹਾਂ।
ਵੀ ਉਸ ਹਿਸਾਬ ਤੇ ਉਹ ਕਰਨਗੇ। ਤੇ ਤੁਸੀਂ ਦੇਖ ਸਕਦੇ ਹੋ ਬਾਈ ਜਿਹੜੇ ਵੀਰ ਹੋਰਾਂ ਨੂੰ ਉਰੇ ਪੱਕਾ ਹੋਇਆ ਕਿ ਵੀ ਉਰੇ ਗੇੜੇ ਗੂੜੇ ਦਿੱਤੇ ਪਏ ਨੇਗੇ। ਤੇ ਬਾਈ ਇਹ ਕਿਹੜੇ ਕੋਠੇ ਰਹਿੰਦੇ ਸੀ ਬਾਈ?
ਉਹ ਉੱਥੇ ਰਹਿੰਦੇ ਹੁੰਦੇ ਸੀ।
ਉਹ ਜਿਹੜਾ ਦਰਖਤਾਂ ਵਾਲਾ ਕੋਠਾ ਹੈ?
ਇੱਕ ਜਾਂ ਉੱਥੇ ਵੀ ਰਹਿੰਦੇ ਹੁੰਦੇ ਸੀਗੇ ਜੀ।
ਉਧਰ ਕਿਹੜਾ, ਜਿਹੜੀ ਉਹ ਲਾਈਟ ਜਿਹੀ ਜਲਦੀ ਇੱਥੇ?
ਹੈ ਜੀ।
ਉਹ ਸਾਹਮਣੇ ਟਰਾਂਸਫਾਰਮਰ ਕੋਲੇ ਕੋਠਾ ਜਿਹੜਾ?
ਉਹ ਸੀ, ਉਹ ਘਰ ਨਹੀਂ ਜਗ੍ਹਾ।
ਇੱਕ ਮਿੰਟ, ਇੱਕ ਮਿੰਟ। ਹਾਂ, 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 ਘਰ ਪਏ ਹੋਏ ਨੇ।
ਹੁੰਦਾ ਸੀ ਜੀ, ਉੱਥੇ ਬੈਠਦੇ ਹੁੰਦੇ ਸੀ ਮਤਲਬ।
ਠੀਕ ਹੈ।
ਹਾਂਜੀ।
ਤੇ ਰਾਤ ਨੂੰ ਭਈਏ ਫਿਰ ਇੱਥੇ ਰਹਿੰਦੇ ਹੁੰਦੇ ਸੀ ਇਹ ਚ?
ਉਰੇ ਵੀ ਰਹਿੰਦੇ ਹੁੰਦੇ ਸੀ ਜੀ, ਉੱਥੇ ਵੀ ਰਹਿੰਦੇ ਹੁੰਦੇ ਸੀ।
ਠੀਕ ਹੈ।
ਪਹਿਲਾਂ ਉਹ ਖਾਲ ਬਣਨ ਲੱਗਿਆ, ਚੱਲ ਉਰੇ ਰਹਿੰਦੇ ਸੀ।
ਅੱਛਾ।
ਫਿਰ ਉਹ ਉੱਥੇ ਰਹਿਣ ਲੱਗ ਗਏ ਜੀ।
ਉੱਥੋਂ ਫਿਰ ਉੱਧਰ ਵਗ ਗਏ?
ਹਾਂਜੀ, ਹਾਂ।
ਠੀਕ ਹੈ ਬਾਈ। ਤੇ ਇੱਥੇ ਤੁਸੀਂ ਪੈੜਾਂ ਪੂੜਾਂ ਦੇਖੀਆਂ ਕਿਤੇ ਜਾਂ ਇਹਦੇ ਉੱਤੇ? ਬਾਈ ਕਹਿੰਦਾ ਸੀਗਾ, ਕਹਿੰਦਾ ਬਾਈ ਪੂਰੀ ਪੱਕੀ ਵੱਟ ਦੇ ਉੱਤੇ ਵੀ ਪੈੜਾਂ ਪੂੜਾਂ ਸੀਗੀਆਂ। ਬਾਕੀ ਤਾਂ ਜਿਵੇਂ ਆਪਾਂ ਦੇਖੀਏ, ਇਹ ਨਿੱਕੇ ਕਾ ਕੋਠਾ ਬਾਈ?
ਹਾਂ, ਇਹ ਨਿੱਕੇ ਕਾ ਜੀ।
ਨਿੱਕੇ ਕਾ ਕੋਠਾ ਹੈ। ਤੇ JCB ਮੰਗਾ ਕੇ ਬਾਈ ਨੇ ਸਪੈਸ਼ਲ। ਤੁਹਾਨੂੰ ਮੈਂ ਹੋਰ ਦਿਖਾਉਣਾ, ਪਹਿਲਾਂ ਇਧਰਲੇ ਪਾਸੋਂ ਮਾੜਾ ਜਿਹਾ ਕਵਰ ਕਰਨ ਵਾਲਾ ਰਹਿ ਗਿਆ, ਤੁਹਾਨੂੰ ਇੱਕ ਹੋਰ ਚੀਜ਼ ਦਿਖਾ ਦਈਏ ਵੀ ਨਾ ਤਾਂ ਬਾਈ ਹੋਰਾਂ ਨੇ ਪਟਾਤਾ ਬਾਈ ਆਹ ਟੋਆ, ਵੀ ਜਿਵੇਂ ਕਹਿੰਦੇ ਨੇ ਬਹੁਤ ਵੀਰ ਕਹਿੰਦੇ ਹੁੰਦੇ ਵੀ ਇਹ ਕੋਈ ਸ਼ੇਰ ਦਾ ਬੱਚਾ ਜਾਂ ਕੁਝ ਹੋਰ ਆ ਹਨਾ, ਵੀ ਉਹ ਟੋਏ ਦੇ ਵਿੱਚ ਡਿੱਗ ਪਿਆ ਤਾਂ ਮੁੜ ਕੇ ਉਹਨੂੰ ਦੁਬਾਰੇ ਨਿਕਲਣਾ ਔਖਾ ਹੋ ਜੂ। ਸਪੈਸ਼ਲ JCB ਬੁਲਾ ਕੇ ਟੋਆ ਪਟਾਇਆ ਤੇ ਉਦੂੰ ਬਾਅਦ ਚ ਫਿਰ ਜਿੰਨੀ ਆ ਪਹੀ ਆ ਗਈ ਸਾਰੀ, ਇਹ ਨਿਰਖ ਕਰਨ ਦੇ ਮਾਰਿਆਂ ਨੇ ਵੀ ਉਰੇ ਹੈਗਾ ਕਿ ਨਾ ਹੈਗਾ। ਸਾਰੀ ਪਹੀ ਤੇ ਧੁਰ ਤੱਕ ਬਾਈ ਤੁਸੀਂ ਦੇਖ ਲਓ ਵੀ ਕਰਾਹ ਵਗੈਰਾ ਲਾਇਆ ਪਿਆ ਹੈਗਾ, ਸੁਹਾਗਾ ਵਗੈਰਾ ਫੇਰਿਆ ਪਿਆ ਹੈਗਾ ਇੱਥੇ, ਰੂਟਾਵੇਟਰ ਫੇਰ ਕੇ ਵੀ ਸਾਰਾ ਇੱਥੇ ਪਤਾ ਲੱਗ ਜੂਗਾ ਵੀ ਕਿਵੇਂ ਉਹ ਹੈਗਾ। ਤੇ ਇੱਥੇ ਸਾਰੇ ਗੇੜੇ ਗੂੜੇ ਦਿੱਤੇ ਵੇ ਆ। ਇੱਧਰ ਬਾਈ ਚਰੀ ਚੁਰੀ ਚ ਦੇਖਿਆ ਕਿਤੇ?
ਬਸ ਇੱਧਰ ਲਵੇ ਲਾਉਣੇ ਗੇੜੇ ਕੱਢ ਕੇ ਗਿਆ ਹੋਇਆ ਜੀ।
ਘਰਾਂ ਘੁਰਾਂ ਦੇ ਲਵੇ ਲਾਉਣੇ ਕਿਤੇ?
ਨਾ, ਉੱਧਰ ਲਵੇ ਨਹੀਂ।
ਉਧਰ ਨਹੀਂ ਗਿਆ ਹੋਇਆ ਹੈ। ਠੀਕ ਹੈ। ਇੱਥੇ ਇਹਦੇ ਕੋਲ ਦੇਖੀ ਪੈੜਾਂ ਪੂੜਾਂ ਕਈ ਵਾਰ ਕਿਤੇ ਜਿਵੇਂ ਇਹਦੇ ਕੋਲੇ ਆਹ ਉਰੇ ਪਹਿਲਾਂ ਨਹੀਂ ਪੌਦ ਬੀਜੀ ਵੀ ਸੀਗੀ।
ਹਾਂ, ਇਹ ਪੌਦ ਵਾਲਾ ਸੀ ਜੀ।
ਠੀਕ ਹੈ। ਉਹ ਬਾਈ ਆਪਾਂ ਨੂੰ ਆਪ ਬਾਈ ਮਿਲਿਆ ਨਹੀਂ ਹੈਗਾ ਕਿ ਉਹਦੀ ਥੋੜੀ ਜਿਹੀ ਮੋਟਰ ਵਗੈਰਾ ਦਾ ਕੋਈ ਚੱਕਰ ਪਿਆ ਪਿਆ ਹੈਗਾ, ਤਾਂ ਕਰਕੇ ਉਹ ਹੋਇਆ ਪਿਆ ਹੈ। ਤੇ ਇੱਕ ਆਹ ਥੋੜਾ ਟੋਆ ਪਟਾਤਾ ਹਨਾ, ਵੀ ਪਤਾ ਲੱਗ ਜਾਊਗਾ। ਬਾਕੀ ਇੱਕ ਜੱਗੇ ਬਾਈ ਸਭ ਤੋਂ ਵੱਡੀ ਗੱਲ ਇਹ ਹੈ ਵੀ ਬਹੁਤੇ ਵੀਰ ਨਾ ਗੱਲ ਨੂੰ ਮਜ਼ਾਕ ਦੇ ਵਿੱਚ ਲੈ ਜਾਂਦੇ ਹੈਗੇ। ਅਗਲਾ ਕਹਿ ਜਾਂਦਾ ਅਸੀਂ ਤਾਂ ਦੇਖਿਆ ਨਹੀਂ। ਜਿਵੇਂ ਅੱਜ ਮੈਨੂੰ ਬਾਈ ਨੇ ਨਿੱਕੇ ਨੇ ਦੱਸੀ ਗੱਲ, ਕਹਿੰਦਾ ਇੱਕ ਬੰਦੇ ਕਹਿੰਦੇ ਵੀ ਅਸੀਂ ਤਾਂ ਕਹਿੰਦੇ ਦਾਤੀਆਂ ਨਾਲ ਹੀ ਵੱਢ ਦਾਂਗੇ ਵੀ ਸ਼ੇਰ ਨੂੰ। ਵੀ ਬਾਈ ਗੱਲ ਐਂ ਆ ਭਰਾਵੋ, ਇਹ ਕੋਈ ਕੁੱਤਾ ਬਿੱਲਾ ਤਾਂ ਹੈ ਨਹੀਂ ਵੀ ਤੁਹਾਡੇ ਨੌਂਦਰਾਂ ਮਾਰੂ ਹਨਾ, ਜਾਂ ਤੁਹਾਡੇ ਦੰਦ ਮਾਰ ਜੂਗਾ। ਇਹਨੇ ਤੁਹਾਨੂੰ ਜ਼ਿੰਦਗੀ ਦਾ ਦੂਜਾ ਮੌਕਾ ਤਾਂ ਦੇਣਾ ਨਹੀਂ। ਜੇ ਤੁਸੀਂ ਕਹੋ ਵੀ ਇੱਕ ਵਾਰੀ ਬਾਈ ਬੰਦਾ ਇਹਦੀ ਝਪਟ ਦੇ ਵਿੱਚ ਆ ਗਿਆ ਨਾ, ਆਪਾਂ ਕਹੀਏ ਵੀ ਬੰਦੇ ਨੂੰ ਜ਼ਿੰਦਗੀ ਦਾ ਦੂਜਾ ਮੌਕਾ ਮਿਲ ਜੂ, ਦੂਜਾ ਮੌਕਾ ਜ਼ਿੰਦਗੀ ਦਾ ਮਿਲਣਾ ਨਹੀਂ ਹੈਗਾ। ਮੁੜ ਕੇ ਤਾਂ ਫਿਰ ਐਂ ਨਹੀਂ ਪਤਾ ਬੰਦੇ ਦੀਆਂ ਹੱਡੀਆਂ ਵੀ ਨਾ ਲੱਭਣ। ਐਂ ਯੂਪੀ ਦੇ ਵਿੱਚ ਕਿਸੇ ਆਪਣੇ ਜ਼ਿਮੀਂਦਾਰ ਬੰਦੇ ਦਾ ਭਈਆ ਚੱਕ ਕੇ ਲੈ ਗਿਆ ਸੀ ਤੇ ਮੈਂ ਬੰਦਿਆਂ ਨੂੰ ਪੁੱਛਿਆ, ਮੈਂ ਕਿਹਾ ਵੀ ਫਿਰ ਉਹ ਭਈਏ ਦਾ ਕੀ ਕੁਛ ਲੱਭਿਆ? ਕਹਿੰਦਾ ਬਾਈ ਇੱਕ ਤਾਂ ਉਹਦੇ ਹੱਥ 'ਚ ਦਾਤੀ ਸੀਗੀ, ਕੱਖ ਉਹ ਕਰਦਾ ਸੀ, ਪਿਛਲੇ ਸਾਲ ਦੀ ਗੱਲ ਹੈ। ਕਹਿੰਦਾ ਇੱਕ ਤਾਂ ਬਾਈ ਦਾਤੀ ਲੱਭੀ ਤੇ ਇੱਕ ਜਿਹੜੇ ਉਹਦੇ ਕੱਪੜੇ ਪਾਏ ਹੋਏ ਸੀ ਉਹਨਾਂ ਚੋਂ ਕੱਲਾ ਬਾਈ ਝੁੱਗਾ ਲੱਭਿਆ। ਮੀਕਰ ਮੂਕਰ ਦਾ ਤਾਂ ਕੋਈ ਨਾਂ ਨਿਸ਼ਾਨ ਹੀ ਨਹੀਂ ਹੈਗੀ ਵੀ ਜਿਹੜੀ ਕਿੱਧਰ ਗਈ ਕਿੱਧਰ ਨਾ ਹੋਇਆ। ਹੱਡੀ ਹੁੱਡੀ ਕੁਛ ਨਹੀਂ ਛੱਡਦਾ, ਕਿਵੇਂ ਤੇ ਕਿਹੜਾ ਹੱਡੀ ਅੜਦੀ ਐ। ਤੇ ਆਹ ਵੱਟਾਂ ਤੇ ਬਾਈ ਹੋਰਾਂ ਨੇ ਭਰਾਵੋ, ਆਹ ਪਈਆਂ ਨੇ ਬਾਈ ਪੈੜਾਂ, ਆ ਜਾ, ਆਹ ਪਈਆਂ ਨੇ ਨੌਂਦਰਾਂ ਬਾਈ, ਦੇਖ ਲਓ। ਆਹ ਤੇ ਜੱਗੇ ਬਾਈ ਦੇਖ।
ਹਾਂਜੀ, ਹਾਂਜੀ।
ਪੂਰੀ ਵੱਟ ਉਹ ਕੈੜੀ ਐ, ਵੱਟ ਦੇ ਉੱਪਰ ਆਈ ਤੇ ਨੌਂਦਰਾਂ ਖੁੱਭੀਆਂ ਵੀਆਂ ਨੇ, ਤਾਂ ਹੀ ਫਿਰ ਬਾਈ ਉਧਰੋਂ ਭਈਆਂ ਨੇ ਦੇਖਿਆ ਹਨਾ। ਤੇ ਇਹਨਾਂ ਦੇ ਇੱਕ ਲਵੇ ਉਹ ਡਰੇਨ ਆ ਜਾਂਦੀ ਹੈ ਜਿਹੜੀ ਮੈਂ ਤੁਹਾਨੂੰ ਦਿਖਾਈ ਐ ਵੀ ਉਹ ਡਰੇਨ ਆ ਗਈ ਤੇ ਪੈੜਾਂ ਇਹ ਤੇ ਅੱਗੇ ਵੀ ਹੋਣਗੀਆਂ ਫਿਰ, ਜਿਵੇਂ ਇਹਦੇ ਕੋਲ ਕੋਲ ਦੀ ਇੱਥੇ ਪੈੜ ਨੌਂਦਰ ਆ ਗਈ। ਤੇ ਸੋਡੇ ਵਾਲੀਆਂ ਉਹ ਗਰੁੱਪ ਦੇ ਵਿੱਚ ਤਾਂ ਪਾਈਆਂ ਵੀਆਂ ਸੀਗੀਆਂ ਵੀਡੀਓ ਤੇ ਨੌਂਦਰਾਂ ਖਾਸੀਆਂ ਸੀ ਉਹਦੇ ਉਸ ਤੇ, ਤੇ ਉਹ ਵੀ ਆਪਾਂ ਕੋਸ਼ਿਸ਼ ਕਰਾਂਗੇ ਜੇ ਮੈਨੂੰ ਵੀਡੀਓ ਲੱਭ ਗਈਆਂ ਤਾਂ ਆਪਾਂ ਉਹ ਲਾ ਦਾਂਗੇ। ਹੈਂ ਬਾਈ?
ਆਹ ਵੀ ਪੈੜੀ ਹੈ ਜੀ। ਆਹ ਦੇ ਆ ਪੈੜ ਐ।
ਹਾਂ ਬਾਈ, ਹਾਂ। ਇਹ ਮਤਲਬ ਖਾਲ ਦੇ ਵਿੱਚ ਦੀ ਲੰਘਿਆ ਹੋਇਆ ਹੈਗਾ। ਹਾਂ, ਇਹਦੀ ਪੈੜ ਹੀ ਹੈਗੀ ਬਸ, ਇਹਦੇ ਵਿੱਚ ਦੀ ਲੰਘਿਆ ਹੋਇਆ ਬਾਈ।
ਆਹ ਦੇਖੋ ਜੀ, ਪੂਰੀ ਵਧੀਆ।
ਹਾਂ ਬਾਈ, ਹਾਂ।
ਆਹ ਪੂਰੀ ਵੱਡੇ ਦੀ ਹੈ ਜੀ।
ਆਹ ਪੂਰੀ ਵੱਡੇ ਦੀ, ਹਾਂ। ਆਹ ਉਹਦੀਆਂ ਪੈੜਾਂ ਹੀ ਨੇ ਬਾਈ, ਹਾਂ, ਇਹਦੇ ਵਿੱਚ ਦੀ ਲੰਘਿਆ ਹੋਇਆ ਹੈਗਾ। ਚਾਹੇ ਤਾਂ ਖਾਲ ਉਦਣ ਐ ਮੰਨ ਲਾ ਵੀ ਸੁੱਕਾ ਹੋਊਗਾ ਜਾਂ ਹੋਊਗਾ, ਤੇ ਤਾਂ ਹੀ ਫਿਰ ਉਹ ਉੱਥੇ ਜਿਹੜੇ ਭਈਏ ਸੀ, ਉਹਨਾਂ ਦੀਆਂ ਪਤੀੜਾਂ ਪਈਆਂ।
ਹਾਂਜੀ,
ਆ ਜਾ ਬਾਈ, ਆਪਾਂ ਇੱਧਰ ਦੇ ਵੀ ਚਰੀ ਵਾਲੇ ਪਾਸੇ ਨੂੰ ਵੀ ਮਾੜਾ ਦੇ ਆਈਏ ਗੇੜਾ। ਤੇ ਆਹ ਵੀ ਦੇਖੋ ਬਾਈ, ਜਿਹੜਾ ਨਾਲ ਬੱਚਾ ਕਹਿੰਦੇ ਨੇ ਨਾ, ਬੱਚੇ ਦੀ ਨੌਂਦਰ ਖੁੱਭੀ ਵੀ ਬਾਈ। ਆਹ ਬਾਈ ਪੂਰਾ ਚਾਰ ਪੰਜੇ ਖੁੱਭੇ ਵੇ ਹੈਗੇ।
ਹਾਂਜੀ, ਹਾਂ।
ਨੌਂਦਰ ਖੁੱਭੀ ਹੋਈ ਨੇ। ਅਸਲ 'ਚ ਬਾਈ ਜਿਵੇਂ ਬੰਦੇ ਕਹਿ ਦਿੰਦੇ ਆ ਵੀ ਕੁੱਤੇ ਦੀਆਂ ਪੈੜਾਂ ਨੇ ਜਾਂ ਕੁਛ ਹੋਰ ਆ ਹਨਾ, ਆਪਾਂ ਮੰਨ ਲੈਂਦੇ ਆ ਵੀ ਕੁੱਤੇ ਦੀ ਪੈੜ ਹੁੰਦੀ ਆ, ਪਰ ਜਿਹੜੀ ਨੌਂਦਰ ਖੁੱਭਦੀ ਹੈ ਨਾ, ਜਿਵੇਂ ਚਾਕੂ ਖੁੱਭਿਆ ਹੁੰਦਾ ਹਨਾ, ਉਵੇਂ ਨੌਂਦਰ ਨਹੀਂ ਕੁੱਤੇ ਦੀ ਖੁੱਭਦੀ ਹੈਗੀ। ਕੁੱਤੇ ਦਾ ਪੰਜਾ ਹੋਰ ਹਿਸਾਬ ਦਾ ਹੁੰਦਾ, ਜਿਹੜੀ ਇਹਦੀ ਨੌਂਦਰ ਹੁੰਦੀ ਹੈਗੀ, ਉਹ ਹੋਰ ਹਿਸਾਬ ਦੀ ਹੁੰਦੀ ਹੈ। ਤੇ ਇੱਥੇ ਵੀ ਜਿਵੇਂ ਆ ਖਾਲ ਸੁੱਕਾ ਪਿਆ ਹੈਗਾ, ਇੱਥੇ ਕਿਤੇ ਇੱਥੇ ਗੌਰ ਰੱਖੀਂ ਅੱਗੇ, ਇੱਥੇ ਖਾਲ ਦੇ ਉੱਪਰ।
ਆਹ ਤੇ ਇੱਥੋਂ ਤਾਂ ਐਂ ਟੇਢਾ ਜਿਹਾ ਲੰਘਿਆ ਹੋਇਆ ਜੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਬਾਕੀ ਇੱਕ ਹੋਰ ਗੱਲ ਆ ਬਾਈ, ਜਿੱਥੇ ਕਿਤੇ ਬੰਦੇ ਦੀ ਪੈੜ ਚਾਲ ਹੋ ਜਾਂਦੀ ਹੈ ਨਾ।
ਆਹ ਦੇਖੋ ਜੀ, ਆਹ ਐਂ ਲੰਘਿਆ ਹੋਇਆ ਫਿਰ ਮੇਰੇ ਹਿਸਾਬ ਨਾਲ ਜੀ।
ਹਾਂ ਬਾਈ, ਹਾਂ, ਬਿਲਕੁਲ। ਬਾਕੀ ਤੁਹਾਡੇ ਉੱਥੇ ਦੋ ਤਿੰਨ ਦਿਨਾਂ ਦੀ ਗੱਲ ਹੈ, ਜਿੱਥੇ ਫਿਰ ਬੰਦਿਆਂ ਦੀ ਪੈੜ ਚਾਲ ਹੋ ਗਈ ਬਾਈ, ਇੱਕ ਵਾਰੀ ਬੰਦਿਆਂ ਨੇ ਦੇਖ ਲਿਆ ਵੀ ਇਹ ਤੇ ਨਿਰਖ ਕਰਨ ਲੱਗ ਗਏ ਹਨਾ।
ਆਹ ਜੀ, ਆਹ ਵੱਡੇ ਦੀ ਪੈੜ ਹੈ ਜੀ, ਜਮੀ ਤਿਲਕਿਆ ਹੋਇਆ ਮਾੜਾ ਜਿਹਾ।
ਠੀਕ ਹੈ। ਉਹ ਤੇਰੀ ਭੈਣ ਦੀ, ਚੱਲ ਕੋਈ ਨਾ, ਕੋਈ ਨਾ, ਕੋਈ ਨਾ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ। ਦੇਖ ਲਓ ਭਰਾਵੋ, ਤੇ ਮੈਂ ਵੀ ਪੈੜ ਲੱਭਦਾ ਲੱਭਦਾ ਮੇਰਾ ਹੀ ਪੈਰ ਤਿਲਕ ਗਿਆ, ਕੋਈ ਗੱਲ ਨਹੀਂ। ਤੇ ਆਹ ਉਰੇ ਸ਼ੇਰ ਨੇ ਤਾਂ ਤਿਲਕਣਾ ਹੀ ਸੀ, ਬੰਦੇ ਤਿਲਕੀ ਜਾਂਦੇ ਹੈਗੇ। ਆ ਜਾ, ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਚੈੱਕ ਕੱਢਦੇ, ਕੱਢਦਾ, ਚੱਪਲਾਂ ਕੱਢਦਾ, ਮੈਂ ਚੱਪਲਾਂ ਕੱਢਦਾ।
ਮੈਂ ਚੱਕਦਾ ਕੋਈ।
ਕੋਈ ਨਾ, ਕੋਈ ਨਾ, ਕੋਈ ਨਾ, ਚੱਕ ਲਿਆ। ਇੱਕ ਆਹ ਉਰੇ ਜੇ ਮੇਰਾ ਧਿਆਨ ਉਹਦੇ ਵਿੱਚ ਰਹਿ ਗਿਆ ਮਗਰ ਜਦੋਂ ਮੈਂ ਉਰੋਂ ਆਇਆ ਨਾ, ਤੇ ਆਹ ਉਰੇ ਪੈੜ ਉਹਦੀ ਹੈ ਬਾਈ, ਆਹ ਉਰੇ ਉਹਦਾ ਹੀ ਪੰਜਾ ਉਧਰਲੇ ਪਾਸੇ ਉਹ ਹੋਇਆ ਪਿਆ।
ਆਹ ਪਾਣੀ ਦੇ ਵਿੱਚ ਦੇਖੋ, ਛੋਟੇ ਬੱਚੇ ਦੀ, ਆਹ ਦੇਖੋ। ਆਹ ਦੇਖੋ ਜੀ।
ਬਿਲਕੁਲ ਬਾਈ।
ਆਪਣੇ ਜਿਹੜੇ ਘਰੇ ਕੁੱਤੇ ਰੱਖੇ ਹੁੰਦੇ ਨੇ, ਚਲੋ ਆਪਾਂ ਉਹਨਾਂ ਦੇ ਤਾਂ ਨਹੁੰ ਮੰਨ ਲੈਂਦੇ ਜੀ। ਜਿਹੜੇ ਬਾਹਰ ਫਿਰਦੇ ਨੇ, ਉਹਨਾਂ ਦੇ ਤਾਂ ਨਹੁੰ ਨੂੰਹ ਘਿਸਰੇ ਹੁੰਦੇ ਨੇ।
ਹਾਂ, ਇੱਕ ਨਾ ਬਾਈ, ਜਿਹੜਾ ਜਿਵੇਂ ਇੱਕ ਚਾਕੂ ਖੁੱਭਿਆ ਹੁੰਦਾ ਹਨਾ, ਉਸ ਲੋਟ ਦੀ ਨਹੀਂ ਉਹ ਹੁੰਦੀ। ਜਿਵੇਂ ਨੌਂਦਰ ਵੱਜਦੀ ਹੁੰਦੀ ਹੈ, ਉਸ ਲੋਟ ਦਾ ਪੰਜਾ ਨਹੀਂ ਹੁੰਦਾ। ਆਪਾਂ ਉਹ ਉਧਰਲੇ ਪਾਸੇ ਜਾ ਕੇ ਦੇਖਦੇ ਆਂਗੇ।